ਕੀ ਕਹਿੰਦਾ ਵੋਟਾਂ ਦਾ ਮਾਹੌਲ ਬਾਈ ਜੱਲੂਪੁਰ ਵਾਲਿਓ?
ਵੋਟਾਂ ਦਾ ਭਾਜੀ ਚੜ੍ਹਦੀ ਕਲਾ ਚ ਕੇ।
ਹਾਂ।
ਹਾਂਜੀ, ਸਾਰਾ ਪਿੰਡ ਨਾਲ ਵਾ।
ਕਹਿੰਦੇ?
Amritpal Singh ਦੇ।
ਤੇ ਕੀ ਲੱਗਦਾ ਮਾਹੌਲ ਪਿੰਡ ਦਾ ਕੀ ਕਹਿੰਦਾ ਜੀ?
ਤੇ ਪਿੰਡ ਦੇ ਤੇ ਪਿੰਡ ਦੇ ਤੇ ਤਕਰੀਬਨ ਨੱਬੇ ਪਰਸੈਂਟ ਚਲੋ ਵੋਟ ਪੈ ਜੂਗੀ, ਬਾਕੀ ਬਾਹਰ ਦਾ ਤੇ ਆਪਾਂ ਕੋਈ ਕਹਿ ਨਹੀਂ ਸਕਦੇ ਤੇ ਬਰੇ ਹੈ ਨਾ।
ਅੱਛਾ ਅੱਛਾ, ਤੇ ਕੀ ਲੱਗਦਾ ਜੀ ਵੋਟਾਂ ਦਾ ਮਾਹੌਲ ਮੂਲ?
ਮਾਹੌਲ ਤੇ ਅਜੇ ਸੰਗਤ ਤੇ ਸਿਰ ਤੇ ਹੀ ਆ ਸਾਰਾ ਕੁਝ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ, ਹਾਂ, ਸੰਗਤ ਦੇ ਸਿਰ ਤੇ ਹੀ ਆ ਸਾਰਾ ਕੁਝ।
ਤੇ ਕਿਵੇਂ ਤੁਹਾਡੇ ਪਿੰਡ ਦੇ ਤਾਂ ਫਿਰ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਵੀ ਖੜੇ ਹੋਏ ਆ?
ਹਾਂਜੀ ਹਾਂਜੀ, ਅੰਮ੍ਰਿਤਪਾਲ ਸਿੰਘ ਭਾਜੀ ਹੋਏ ਖੜੇ, ਹਾਂਜੀ।
ਤੇ ਪਿੰਡ 'ਚ ਕਿਵੇਂ ਰਿਸਪੌਂਸ ਕਿਸ ਤਰ੍ਹਾਂ ਦਾ?
ਪਿੰਡ ਵੱਲੋਂ ਸਹਿਯੋਗ ਹੋਣ ਡਿਆ ਵਾ। ਹਾਂਜੀ ਹਾਂਜੀ, ਬਾਕੀ ਸੰਗਤ ਦਾ ਬਾਹਰੋਂ ਵੀ ਬਹੁਤ ਸਹਿਯੋਗ ਹੋਣ ਡਿਆ ਵਾ।
ਬਾਬਾ, ਅਸੀਂ ਕਿਸੇ ਗੱਲ 'ਚ ਆਉਂਦੇ ਨਹੀਂ ਗੇ।
ਨਹੀਂ, ਫਿਰ ਵੀ ਮਹਾਂਪੁਰਸ਼ੋ ਤੁਰੇ ਫਿਰਦੇ ਹੋ।
ਅਸੀਂ ਆਪਣੇ ਰਾਗ ਜੀ ਤੁਰੇ ਫਿਰਦੇ ਰਹਿੰਦੇ ਆ। ਨਹੀਂ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ ਬਾਬਾ ਦਾ।
ਅਸੀਂ ਤੇ ਇਹਨੂੰ ਜਿਤਾਉਂਦੇ ਆ ਅੰਮ੍ਰਿਤਪਾਲ ਨੂੰ ਹੀ।
ਅੱਛਾ।
ਨਾਲੇ ਬੰਦੇ ਬਹੁਤ ਵਧੀਆ ਟੱਬਰ ਵਾਏ ਸ਼ੁਰੂ ਤੋਂ ਹੀ।
ਅੱਛਾ।
ਹਾਂਜੀ, ਪੰਜ ਸਾਲ ਇਹਨਾਂ ਨੇ ਸਰਪੰਚੀ ਕੀਤੀ ਹੈ, ਜਿੰਨਾ ਸਾਰੀ ਉਮਰ ਚ ਨਹੀਂ ਵਿਕਾਸ ਹੋਇਆ ਜਿੰਨਾ ਅਸੀਂ ਵੇਖਿਆ ਨਹੀਂ ਗਾ।
ਪਿੰਡ 'ਚ ਵਿਕਾਸ ਕਰਿਆ ਪੂਰਾ?
ਆਹੋ, ਜਿੰਨਾ ਇਹਨਾਂ ਨੇ ਕਰਾਇਆ ਵਿਕਾਸ।
ਚਾਚਾ ਸੀ ਸਰਪੰਚ?
ਹਾਂਜੀ, ਚਾਚਾ ਹਰਜੀਤ।
ਕੀ ਜਿਵੇਂ ਭਾਈ ਅੰਮ੍ਰਿਤਪਾਲ ਵੀ ਉੱਠੇ ਤੁਹਾਡੇ ਪਿੰਡ ਦੇ ਐਮਪੀ ਚੋਣਾਂ ਨੂੰ ਲੈ ਕੇ, ਵੋਟਾਂ ਦਾ ਕੀ ਲੱਗਦਾ?
ਹੁਣ ਤਾਂ ਸਹੀ ਚਾਹੀਦਾ ਹੈ।
ਹਾਂਜੀ।
ਹੁਣ ਇਹ ਜਿੱਤਣਗੇ ਮੇਰੇ ਹਿਸਾਬ ਨਾਲ।
ਤੇ ਇਦਾਂ ਲੱਗਦਾ ਜੀ ਵੀ ਕਾਂਗਰਸ ਨੇ ਬਾਜੀ ਮਾਰ ਜਾਣੀ ਆ।
ਅੱਛਾ।
ਕਿਉਂਕਿ ਅਕਾਲੀ ਧੜੇ ਦੀਆਂ ਵੋਟਾਂ ਦੋਵਾਂ ਗਣਾਂ ਵੰਡੀਆਂ ਜਾਣੀਆਂ।
ਅਕਾਲੀਆਂ ਦੇ ਪੰਥ 'ਚ ਵੰਡੀਆਂ ਜਾਣੀਆਂ।
ਹਾਂ।
ਦੇ ਵਿੱਚ ਸੌ ਪਰਸੈਂਟ Amritpal Singh ਜੀ ਦੀ ਵੇਵ ਚੱਲਣ ਰਹੀ ਆ। ਉਹਦੇ ਸਬੰਧ 'ਚ ਮੈਂ ਇੱਕ
ਹੈ
ਵੋਟਾਂ ਦਾ ਮਾਹੌਲ ਠੀਕ ਆ।
ਕੌਣ ਜਿੱਤ ਰਿਹਾ ਇਸੇ ਪਿੰਡ ਤੋਂ?
ਹਾਂਜੀ, ਇਸੇ ਪਿੰਡ ਤੋਂ।
ਕੌਣ ਕੀ ਹਮਾਰੇ ਕਰਿਓ ਬੰਦ।
ਜਿੱਤੂਗਾ ਅੰਮ੍ਰਿਤਪਾਲ ਹੀ, ਘਰ ਕੰਨੇ ਜਿੱਤਣਾ।
ਹੈ?
ਮੈਂ ਅੰਮ੍ਰਿਤਪਾਲ ਜਿੱਤੂਗਾ, ਹੋਰ ਕੰਨੇ ਜਿੱਤਣਾ।
ਅੱਛਾ।
ਹਾਂਜੀ।
ਦੂਜੇ ਮਾਰਦੇ ਨਹੀਂ ਕਿਹੜੇ ਕੁੜੇ?
ਮਾਰੀ ਜਾਣਾ।
ਆ ਵੋਟਾਂ ਬਾਟਾਂ ਦਾ।
ਅੱਛਾ, ਤੁਹਾਡੇ ਪਿੰਡ ਦਾ ਮੁੰਡਾ ਵੀ ਖੜਾ ਕਹਿੰਦੇ?
ਆਹੋ, ਕਹਿੰਦੇ ਕਹਿੰਦੇ ਤਾਂ ਹੈਗੇ ਆ।
ਕੀ ਕਹਿੰਦਾ ਵੋਟਾਂ ਦਾ ਮਾਹੌਲ ਬਾਈ ਜੱਲੂਪੁਰ ਵਾਲਿਓ?
ਵੋਟਾਂ ਦਾ ਭਾਜੀ ਚੜ੍ਹਦੀ ਕਲਾ ਚ ਕੇ।
ਹਾਂ।
ਹਾਂਜੀ, ਸਾਰਾ ਪਿੰਡ ਨਾਲ ਵਾ।
ਕਹਿੰਦੇ?
Amritpal Singh ਦੇ।
ਅੱਛਾ।
ਹਾਂਜੀ।
ਜਿੱਤ ਰਿਹਾ ਬਾਹਰ ਅੰਦਰ ਤੁਰੇ ਫਿਰਦੇ ਹੋ ਤੁਸੀਂ ਤਾਂ ਯਾਰ, ਕੀ ਕਹਿੰਦਾ ਬਾਹਰ ਅੰਦਰ ਦਾ ਮਾਹੌਲ?
ਪੂਰਾ ਪੂਰਾ ਕੇ। ਬਾਹਰ ਅੰਦਰ ਦਾ ਮਾਹੌਲ ਇਦਾਂ ਹੀ ਹੈ ਭਾਜੀ।
ਹੂੰ।
ਸਾਰੇ ਬੰਨੇ ਜਿੱਧਰ ਜਾਈਦਾ ਚਰਚਾ ਚਰਚਾ, ਸਾਰੇ ਕਹਿੰਦੇ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਦਾ ਬਸ।
ਅੱਛਾ।
ਹਾਂਜੀ।
ਵੱਜੂਗੀ ਬਾਜੀ?
ਮੈਂ ਨਾ ਪੂਰੀ ਕੇ ਵੱਜੋ ਨਹੀਂ ਭੱਜੂਗੀ।
ਹਾਂ। ਅੱਛਾ।
ਹਾਂਜੀ।
ਵੱਜੂ ਨਹੀਂ ਭੱਜੂਗੀ ਬਾਜੀ।
ਭੱਜੂਗੀ ਭਾਜੀ।
ਉਹ ਕਹਿੰਦੇ ਕਿ ਪਿਛਲੀ ਵਾਰੀ ਬੀਬੀ ਖਾਲੜਾ ਹਰਾਤੀ ਸੀ ਇਹਨਾਂ ਨੇ।
ਨਹੀਂ, ਉਹ ਟਾਈਮ ਹੋ ਰਿਹਾ ਹੁਣ ਤੇ ਤੁਹਾਨੂੰ ਪਤਾ ਅੱਜ ਕੱਲ ਦਾ ਮਾਹੌਲ।
ਹਾਂ।
ਹਾਂਜੀ, ਉਦੋਂ ਦੀ ਗੱਲਾਂ ਉਦੋਂ ਰਹੀਆਂ, ਹੁਣ ਤੇ ਜਿਤਾਵਾਂਗੇ ਪੂਰੀ।
ਹਾਂ। ਬੇਬੇ ਬਾਪੂ ਕਿਤੇ ਤਾਂ ਨਹੀਂ ਕਹਿੰਦੇ ਕਾਲੀਆਂ ਨੂੰ ਪਾਉਣੀਆਂ ਨਹੀਂ?
ਨਹੀਂ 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 ਨਹੀਂ, ਇਹ ਨਹੀਂ ਗੱਲ।
ਅੱਛਾ।
ਸਾਰੇ ਨਾਲ ਹੀ ਪੂਰਾ ਕੇ।
ਮੂਡ ਬਣਿਆ ਹਾਂ।
ਹਾਂਜੀ।
ਘਰੇ ਘਰੇ ਕੀ ਗੱਲਾਂ ਹੁੰਦੀਆਂ ਫਿਰ ਰੋਜ਼?
ਘਰੇ ਅੰਮ੍ਰਿਤਪਾਲ ਦੀਆਂ ਗੱਲਾਂ ਹੁੰਦੀਆਂ ਤੇ ਹੋਰ ਕਿਹਦੀਆਂ ਹੁੰਦੀਆਂ।
ਅੱਛਾ।
ਸਾਰੇ ਬੰਨੇ ਉਹਦੀ ਚਰਚਾ ਵਾ।
ਅੱਛਾ। ਤੇ ਘਰਾਂ 'ਚ ਜਿੱਥੇ ਜਾਓ ਉਹੀ ਚਰਚਾ।
ਬਸ ਬਸ ਬਸ।
ਹਾਂ, ਬਣ ਰਿਹਾ ਮਾਹੌਲ ਪੂਰਾ ਹੈ?
ਪੂਰਾ ਕੇ।
ਅੱਛਾ, ਠੀਕ ਹੈ। ਹੈਂ?
ਵੋਟਾਂ ਦਾ ਮਾਹੌਲ ਠੀਕ ਆ।
ਕੌਣ ਜਿੱਤ ਰਿਹਾ ਇਸੇ ਪਿੰਡ ਤੋਂ?
ਹਾਂਜੀ, ਇਸੇ ਪਿੰਡ ਤੋਂ।
ਕੌਣ ਕੀ ਹਮਾਰੇ ਕਰਿਓ ਬੰਦ।
ਜਿੱਤੂਗਾ ਅੰਮ੍ਰਿਤਪਾਲ ਹੀ, ਹੋਰ ਕਿਹਨੇ ਜਿੱਤਣਾ?
ਹੈ?
ਮੈਂ ਅੰਮ੍ਰਿਤਪਾਲ ਜਿੱਤੂਗਾ, ਹੋਰ ਕਿਹਨੇ ਜਿੱਤਣਾ?
ਅੱਛਾ।
ਹਾਂਜੀ।
ਦੂਜੇ ਮਾਰਦੇ ਨਹੀਂ ਗੇੜੇ ਗੁੜੇ?
ਮਾਰੀ ਜਾਣਾ ਭਾਵੇਂ।
ਅੱਛਾ।
ਹਾਂ।
ਕੀ ਕੰਮ ਕਰਦੇ, ਖੇਤੀ?
ਨਹੀਂ, ਲੱਕੜ ਦਾ ਕੰਮ ਕਰਦੇ।
ਹੂੰ। ਫਿਰ ਤੁਰੇ ਫਿਰਦੇ ਹੋਗੇ, ਕੀ ਕਹਿੰਦੇ ਲੋਕ?
ਲੋਕਾਂ ਨੂੰ ਕਹਿਣ ਨੂੰ ਕਹਿਣਾ।
ਨਹੀਂ, ਫਿਰ ਵੀ ਤੁਰੇ ਫਿਰਦੇ ਹੋ, ਕੀ ਮਾਹੌਲ ਕੀ ਕਹਿੰਦਾ ਇਸ ਵਾਰ ਦਾ ਐਤਕੀ?
ਇਹੋ ਹੀ ਮਾਹੌਲ ਤੇ ਹਾਲੀ ਇਹਦੇ ਵੱਲ ਹੀ ਆ।
ਇਹਦੇ ਵਾਲੀ ਆ?
ਹਾਂਜੀ।
ਅੰਮ੍ਰਿਤਪਾਲ ਵਾਲੀ?
ਹਾਂਜੀ।
ਅੱਛਾ, ਪੂਰੀ ਸਪੋਰਟ ਆ ਤੁਹਾਡੀ?
ਪੂਰੀ ਸਪੋਰਟ ਹੈ।
ਠੀਕ ਹੈ ਜੀ।
ਹਾਂਜੀ।
ਬਾਬਾ, ਅਸੀਂ ਕਿਸੇ ਗੱਲ 'ਚ ਆਉਂਦੇ ਨਹੀਂ ਗੇ।
ਨਹੀਂ, ਫਿਰ ਵੀ ਮਹਾਂਪੁਰਸ਼ੋ, ਤੁਰੇ ਫਿਰਦੇ ਹੋ।
ਅਸੀਂ ਆਪਣੇ ਰਾਗ ਜੀ ਤੁਰੇ ਫਿਰਦੇ ਰਹਿੰਦੇ ਆ।
ਹਾਂ।
ਨਹੀਂ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ ਬਾਬਾ ਦਾ, ਵੋਟਾਂ ਪਾਟਾਂ ਦਾ।
ਅੱਛਾ ਅੱਛਾ।
ਨਹੀਂ।
ਆਉਂਦੇ ਲੀਡਰ ਲੂਡਰ ਗੇੜੇ ਨਹੀਂ ਮਾਰਦੇ ਪਏ?
ਅਸੀਂ ਖਬਰ ਹੀ ਲੈਂਦੇ ਹਾਂ, ਆਪਣੇ ਪੱਠੇ ਪਾ ਲਏ, ਹੁਣ ਦਾਣੇ ਪਾ ਕੇ ਭੜੋਲੇ ਭੜੋਲੇ 'ਚ ਸਾਡਾ ਕੰਮ ਨਹੀਂ ਮੁੱਕਦਾ। ਅਸੀਂ ਨਹੀਂ ਇਹਨਾਂ ਗੱਲਾਂ 'ਚ ਆਉਂਦੇ।
ਅੱਛਾ।
ਅਸੀਂ ਕੀ ਲਾਣਾ?
ਰੁੱਝੇ ਰਹਿੰਦੇ ਫਿਰ ਹੈਂ।
ਅਸੀਂ ਬਾਬਿਆਂ ਕੋਲ ਚੱਲ ਜੰਨੇ ਹਾਂ ਤੇ ਉੱਥੇ ਦਰਸ਼ਨ ਮੇਲਾ ਕਰ ਆਉਂਦੇ ਆ ਤੇ ਸੇਵਾ ਕਰ ਆਉਂਦੇ ਆ। ਬਸ ਸਾਡਾ ਹੋਰ ਨਹੀਂ ਕੰਮ ਕੋਈ।
ਠੀਕ ਹੈ ਜੀ।
ਸਰਕਾਰਾਂ ਦਾ ਹੀ ਹੈ, ਸਰਕਾਰਾਂ ਹੀ ਫੈਲਾਉਣ ਡਈਆਂ ਨਸ਼ਾ।
ਹਾਂ, ਤੇ ਖਤਮ ਕਿਵੇਂ ਹੋਊਗਾ?
ਉਹਦਾ ਤਾਂ ਮਹਾਰਾਜ ਹੀ ਆ, ਜੇ ਕਿਰਪਾ ਹੋ ਜੇ ਤੇ। ਜੇ ਅੰਮ੍ਰਿਤਪਾਲ ਹੋਣੀ ਆਣ, ਪਿੰਡ ਦਾ ਵੀ ਚਲੋ ਭਲਾ ਹੋ ਜੂ, ਲਾਗੇ ਲਾਗੇ ਹੋਰ ਪਿੰਡਾਂ ਦਾ ਵੀ ਭਲਾ ਹੋ ਜੂ।
ਹੂੰ। ਪਿੰਡ ਦੀ ਕਿੰਨੀ ਵੋਟ ਹੈਗੀ? ਹਜ਼ਾਰ ਕੁ ਵੋਟ ਕਿ ਜ਼ਿਆਦੀ ਆ?
ਨਹੀਂ, ਜ਼ਿਆਦਾ ਹੀ ਹੋਣੀ।
ਚੌਦਾਂ ਪੰਦਰਾਂ ਸੌ ਪੈ ਜੂਗੀ ਹਜ਼ਾਰ ਵੋਟ ਕਿ ਨਹੀਂ?
ਹਾਂਜੀ। ਮੁੰਡੇ ਮਰਦੇ ਜਾਂਦੇ ਜੀ ਪਿੰਡ ਨਸ਼ੇ ਦਾ ਹੀ ਆ।
ਪਿੰਡ ਦਾ ਹੀ ਮਰਿਆ?
ਹਾਂਜੀ, ਪਿੰਡ ਦਾ ਹੀ ਮਰਿਆ ਹੁਣ ਮੁੰਡਾ ਜੀ।
ਹੂੰ।
ਥੋੜੇ ਦਿਨ ਹੋਇਆ ਹਲੇ।
ਅੱਛਾ ਅੱਛਾ ਅੱਛਾ।
ਉਦੋਂ ਤਾਂ ਅੰਮ੍ਰਿਤਧਾਰੀ ਬਹੁਤ ਬਣ ਗਏ ਸੀ ਨਾ ਜਦੋਂ ਚੱਲੇ ਸੀ।
ਹਾਂਜੀ, ਉਦੋਂ ਦੇ ਪਿੰਡ ਦਾ ਵੀ ਉਦਾਂ ਵੀ ਨਸ਼ੇ ਦਾ ਵੀ ਫਰਕ ਪੈ ਗਿਆ ਸੀ।
ਪੁਲਿਸ ਤਾਂ ਨੀ ਤੰਗ ਪੁਲਿਸ ਤਾਂ ਨਹੀਂ ਆਈ ਉਦੋਂ ਬਾਅਦ ਚ?
ਪੁਲਿਸ ਤੇ ਇੱਕ ਅੱਧੀ ਵਾਰ ਮਾਰਿਆ ਗੇੜਾ ਇੱਕ ਦੋ ਵਾਰ।
ਹੂੰ।
ਹਾਂਜੀ।
ਤੇ ਲਹਿਰ ਕਿਵੇਂ ਬਣ ਜੂ ਫਿਰ ਉਹੀ ਜਿਹੜੀ ਪਹਿਲਾਂ ਬਣਦੀ ਸੀ, ਲੱਗਦਾ?
ਬਣੂਗੀ ਜੀ।
ਬਣੂਗੀ।
ਹਾਂਜੀ।
ਖਡੂਰ ਸਾਹਿਬ ਵਾਲਿਆਂ ਦੇ ਪੰਥਕ ਆ ਤੇ ਅੱਗੇ ਜਦੋਂ ਬੀਬੀ ਖਾਲੜਾ ਨੂੰ ਹਰਾ ਦਿੱਤਾ ਸੀ, ਪਰ ਜਦੋਂ ਪਿਛਲੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਵੀ ਸੀ, ਕਹਿੰਦੇ ਇਹਨਾਂ ਉਮੀਦਾਂ ਬਾਹਲੀਆਂ ਰੱਖਦੇ ਇੱਧਰ ਦੇ ਲੋਕ।
ਹਾਂਜੀ ਹਾਂਜੀ। ਹਾਂਜੀ।
ਐਤਕੀ ਬਣੂਗਾ?
ਚਾਹੀਦੀ ਹੈ ਜੀ ਵੋਟ, ਅੰਮ੍ਰਿਤਪਾਲ ਨੂੰ ਪਾਉਣੀ ਚਾਹੀਦੀ ਹੈ ਜੀ।
ਹੁਣ ਤੇ ਬਲਟੋਏ ਵੀ ਕਹਿੰਦੇ ਅਸੀਂ ਵੀ ਬੜਾ ਕੁਝ ਕੀਤਾ ਪੰਥ ਲਈ।
ਅੱਛਾ ਜੀ।
ਉਹ ਤਾਂ ਤੇ ਐਨਐਸਏ ਸਾਡੇ ਤੇ ਵੀ ਲੱਗੀ ਰਹੀ ਐ, ਐਨਐਸਏ ਕਿੱਡੀ ਗੱਲ ਹੈ।
ਉਹਨਾਂ ਦਾ ਕੀ ਝੂਠ ਬੋਲੀ ਜਾਂਦੇ, ਵੋਟਾਂ ਕਹਿੰਦਾ ਹੁਣ ਕਿਹਨੇ ਪਾਉਣੀ ਆ ਅਕਾਲੀਆਂ ਨੂੰ। ਇਹਨੇ ਪਾਉਣੀ ਆ ਕਿ ਵੋਟਾਂ ਦੇ।
ਪਿੰਡ ਪਾਉਂਦਾ ਵੋਟ ਸਾਰੀਆਂ?
ਹਾਂਜੀ, ਵੋਟ ਪਾਊ ਸਾਰਾ ਪਿੰਡ, ਕੋਈ ਦੋ ਚੰਦ ਘਰ ਹੋਣਗੇ ਜਿਹੜੇ ਨਾ ਪਾਉਣਗੇ।
ਅੱਛਾ, ਪਿੰਡ ਵੱਲੋਂ ਪੂਰਾ ਰਿਸਪੌਂਸ ਆ?
ਪੂਰਾ ਪੂਰਾ।
ਤੇ ਦੂਜਾ ਆਪਣੇ ਬਾ- ਦੂਜੇ ਆਉਂਦੇ ਲੀਡਰ ਲੂਡਰ ਮਾਰ ਕੇ ਗਏ ਕਿਹੜਾ?
ਨਹੀਂ ਨਹੀਂ, ਹਾਲੇ ਨਹੀਂ ਲੀਡਰ ਕੋਈ ਆਏ।
ਅੱਛਾ।
ਨਾ, ਲੀਡਰਾਂ ਨੇ ਆਉਣਾ ਹੀ ਆ ਤਕਰੀਬਨ।
ਨਹੀਂ ਆਉਂਦੇ?
ਮੁਸ਼ਕਲ ਹੀ ਆ।
ਕੀ ਲੱਗਦਾ ਲੋਕਾਂ ਨੂੰ ਜਿਤਾਉਣਾ ਚਾਹੀਦਾ ਕਿ ਉਹ ਬੀਬੀ ਖਾਲੜਾ ਵਾਲੀ ਤਾਂ ਨਹੀਂ ਕਰਨਗੇ?
ਨਹੀਂ ਨਹੀਂ, ਅਸੀਂ ਤੇ ਅੱਗੇ ਵੀ ਖਾਲੜਾ ਨੂੰ ਪਾਈ, ਹੁਣ ਫਿਰ ਗਾਂਹ ਪਾਉਣੀ, ਇਹਨੂੰ ਪਾਉਣੀ ਆ Amritpal Singh ਨੂੰ।
ਅੱਛਾ ਅੱਛਾ ਅੱਛਾ, ਖਾਲੜਾ ਨੂੰ ਪਾਈ ਸੀ ਅੱਗੇ ਵੋਟ।
ਪਾਈ ਵੋਟ।
ਲੱਗਦਾ ਉਹ ਦਾਗ ਜਿਹਾ ਧੋਤਾ ਜਾਊਗਾ ਬਈ ਜਿਹੜਾ ਲੱਗ ਗਿਆ ਪਹਿਲਾਂ।
ਆ ਧੋਤਾ ਜਾਊਗਾ, ਮਦਦ ਬੜੀ ਆ। ਬਹੁਤ ਆਸ।
ਹੂੰ, ਕੀ ਆਂਦੇ ਤਾਂ ਰਿ- ਰਿਸ਼ਤੇਦਾਰੀਆਂ ਹੋਣਗੀਆਂ, ਕੀ ਆਂਦੇ ਕਿਹੜਾ ਜਿੱਤ ਰਿਹਾ ਸੀ?
ਹਾਂਜੀ, ਅਸੀਂ ਤੇ ਇਹਨੂੰ ਜੇ ਜਿਤਾਉਂਦੇ ਆ ਅੰਮ੍ਰਿਤਪਾਲ ਨੂੰ ਹੀ।
ਅੱਛਾ।
ਨਾਲੇ ਬੰਦੇ ਬਹੁਤ ਵਧੀਆ ਟੱਬਰ ਵਾ ਇਹ ਸ਼ੁਰੂ ਤੋਂ ਹੀ।
ਅੱਛਾ।
ਹਾਂਜੀ, ਪੰਜ ਸਾਲ ਇਹਨਾਂ ਨੇ ਸਰਪੰਚੀ ਕੀਤੀ ਹੈ, ਜਿੰਨਾ ਸਾਰੀ ਉਮਰ ਚ ਨਹੀਂ ਵਿਕਾਸ ਹੋਇਆ ਜਿੰਨਾ ਅਸੀਂ ਵੇਖਿਆ ਨਹੀਂ ਗਾ।
ਪਿੰਡ 'ਚ ਵਿਕਾਸ ਕਰਿਆ ਪੂਰਾ।
ਆਹੋ, ਜਿੰਨਾ ਇਹਨਾਂ ਨੇ ਕਰਾਇਆ ਵਿਕਾਸ।
ਇਹਨਾਂ ਦੇ ਚਾਚਾ ਸੀ ਸਰਪੰਚ?
ਹਾਂਜੀ, ਚਾਚਾ ਹਰਜੀਤ ਸਿੰਘ।
ਹਾਂਜੀ, ਜਿਹੜੇ ਉੱਥੇ ਆ?
ਹਾਂਜੀ, ਜੇਲ੍ਹ ਚ, ਡਿਬਰੂਗੜ੍ਹ ਜੇਲ੍ਹ ਚ।
ਅੱਛਾ, ਉਹ ਸਰਪੰਚ ਰਹੇ ਆ।
ਪੰਜੀ ਲੱਖ ਲਾ ਕੇ ਸਰਪੰਚੀ ਲਈ ਉਸ ਟਾਈਮ।
ਅੱਛਾ। ਹੂੰ।
ਵੋਟਾਂ ਇਹਨਾਂ ਨੇ ਇੰਨਾ ਵਿਕਾਸ ਕਰਾਇਆ, ਕਦੀ ਉਮਰ 'ਚ ਆਪਣੀ ਉਮਰ 'ਚ ਨਹੀਂ ਵੇਖਿਆ ਸੀ ਜੋ ਇੰਨਾ ਵਿਕਾਸ ਹੋਇਆ।
ਹੂੰ ਹੂੰ ਹੂੰ
ਤੇ ਵੋਟਾਂ ਇਹਨਾਂ ਨੂੰ ਪਾਉਣੀਆਂ।
ਹੂੰ
ਹਾਂਜੀ, ਵਧੀਆ ਪਰਿਵਾਰ।
ਕੀ ਲੱਗਦਾ ਆ ਜਾਣਗੇ ਬਾਹਰ?
ਉਹ ਤੇ ਗੌਰਮੈਂਟ ਦੀ ਮੈਂ ਦਾ ਵੇਖੋ, ਆਉਣਾ ਚਾਹੀਦਾ ਹੀ ਆ।
ਕੋਈ ਨਹੀਂ ਕੋਈ ਨਹੀਂ ਕਰੀ ਜਾਓ ਗੱਲ ਇੱਥੇ ਕਰ ਲਈ।
ਅੱਛਾ, ਨਹੀਂ ਕਹਿੰਦੇ ਨਾ ਵੀ ਕੀ ਤਾਂ ਕਾਗਜ਼ ਭਰਨ ਹੀ ਨਾ ਦੇਣ।
ਹਾਂਜੀ, ਨਹੀਂ ਉਹ ਤਾਂ ਫਿਰ ਧੱਕੇਸ਼ਾਹੀ ਆ ਨਾ।
ਹੂੰ
ਆ ਦੁਨੀਆ ਸਾਥ ਦੇਣਗੀ, ਬਹੁਤ ਸਾਥ ਦੇਣ ਡਈ ਹੈ।
ਹੂੰ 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 ਲਾ
ਹਾਂਜੀ,
ਤੇ ਭਗਵੰਤ ਮਾਨ ਦੇ ਕਿਵੇਂ ਲੱਗਦੇ ਆ ਬਈ ਦੋ ਸਾਲਾਂ ਦੇ ਕੰਮ ਕਾਰ, ਜਿਵੇਂ ਕਹਿੰਦੇ ਬੜੇ ਕੰਮ ਕਰਾਏ ਅਸੀਂ?
ਭਗਵੰਤ ਮਾਨ ਦੇ ਸਾਡੇ ਪਿੰਡ ਤੇ ਕੋਈ ਹੋਇਆ ਨਹੀਂ।
ਅੱਛਾ, ਤੇ ਉਹ ਤਾਂ ਦੇ ਸੱਥਾਂ 'ਚ ਸਰਕਾਰ ਚੱਲਦੀ ਹੈ, ਪਿੰਡ 'ਚ ਕੰਮ ਹੁੰਦੇ ਆ ਆ ਕੇ।
ਹਾਂਜੀ, ਨਹੀਂ ਨਹੀਂ, ਅਸੀਂ ਤੇ ਕਾਂਗਰਸ ਦੇ ਵੇਲੇ ਥੋੜ੍ਹੇ ਬਹੁਤੇ ਹੋਏ ਆ,
ਅੱਛਾ, ਇਹਨਾਂ ਬਾਰੇ ਜਮਾਂ ਹੀ।
ਹੁਣ ਤੇ ਕੋਈ ਹੋਇਆ ਨਹੀਂ।
ਨਸ਼ਾ ਕਿਵੇਂ ਆ ਨਸ਼ਾ?
ਨਸ਼ਾ ਤੇ ਬਹੁਤ ਜ਼ਿਆਦਾ ਜੀ ਸਾਡੇ ਪਿੰਡ, ਥੋੜ੍ਹਾ ਚਿਰ ਹੋਇਆ ਮੁੰਡਾ ਮਰ ਗਿਆ ਹਲੇ ਪੰਦਰਾਂ ਸੋਲਾਂ ਸਾਲਾਂ ਦਾ।
ਅੱਗੇ ਨਾ ਵਧੀਆ ਹੀ ਆ।
ਵਧੀਆ ਵਧੀਆ ਨਸ਼ਾ।
ਅੰਮ੍ਰਿਤਪਾਲ ਆਜੂ ਤੇ ਬਾਜੂਗਾ ਪਿੰਡ ਜੀ,
ਹਾਂਜੀ, ਥੋੜ੍ਹੇ ਦਸ ਦਿਨ ਹੀ ਹੋਏ ਹਲੇ ਟੀਕਾ
ਹਾਂਜੀ,
ਅੰਮ੍ਰਿਤਪਾਲ ਆਜੂ ਪਿੰਡ ਬਾਜੂਗਾ, ਨਹੀਂ ਤੇ ਮੁੰਡੇ ਨਸ਼ੇ ਕਰੀ ਜਾਂਦੇ ਆ,
ਲਾ ਕੇ।
ਇਹ ਪਿੰਡ ਦੇ ਲਾਗੇ ਆ।
ਹਾਂਜੀ, ਪਿੰਡ ਦੇ ਬਹੁਤ ਏ।
ਉਹ ਲੱਗੇ ਆ ਜੀ।
ਉਦੋਂ ਵੇਖ ਲਾ ਸਾਡੇ ਲਾਗੇ ਚੋਰੀਆਂ ਹੋਣੋਂ ਹਟ ਗਈਆਂ ਸੀ ਸਾਰੇ।
ਅੱਛਾ, ਜਦੋਂ ਅੰਮ੍ਰਿਤਪਾਲ ਸੀ ਇੱਥੇ।
ਹਾਂਜੀ, ਰਈਏ ਦੇ ਲਾਗੇ ਕਿਤੇ ਚੋਰੀ ਨਹੀਂ ਹੁੰਦੀ ਰਹੀ ਸੀ ਤਾਂ ਲਾਗੇ ਪਿੰਡਾਂ ਦਾ ਨਸ਼ਾ ਮਿਲਣੋਂ ਹਟ ਗਿਆ ਸੀ, ਜਿੱਥੇ ਕਿਤੇ ਵੀ ਲਾਗੇ ਲਾਗੇ ਕੋਈ ਤੰਬਾਕੂ ਦੀ ਪੁੜੀ ਨਹੀਂ ਮਿਲਦੀ।
ਬੜਾ ਫਰਕ ਪੈ ਗਿਆ ਨਸ਼ੇ ਦਾ, ਬੜਾ ਫਰਕ ਪੈ ਗਿਆ।
ਹੂੰ
ਤੇ ਹੁਣ ਆਣ ਕੇ ਕਿੱਦਾਂ ਨਸ਼ਾ ਫਿਰ ਉਹ ਗੰਦ ਪੈ ਗਿਆ।
ਹੂੰ
ਤੇ ਅਸੀਂ ਕਿੱਦਾਂ ਵੋਟਾਂ ਇਹਨਾਂ ਨੂੰ ਪਾਵਾਂਗੇ ਆਮ ਪਾਰਟੀ ਨੂੰ?
ਹੂੰ
ਹੂੰ, ਠੀਕ ਹੈ।
ਇੱਧਰ ਕੱਟੀ ਆ ਪੰਥਲੀ ਸਾਰਾ ਕੁਝ ਕੀਤਾ।
ਹਾਂ
ਕੱਟੀ ਹੋ ਗਈ, ਅਸੀਂ ਤਾਂ ਉਦੋਂ ਛੋਟੇ ਹਾਂ, ਸਾਨੂੰ ਤਾਂ ਪਤਾ ਨਹੀਂ, ਪਰ ਵੋਟਾਂ ਨੂੰ ਨਹੀਂ ਪੈਣੀਆਂ ਹੁਣ ਨਾ ਬਾਦਲਾਂ ਨੂੰ ਵੋਟਾਂ ਕਿੱਥੋਂ ਪੈਣੀਆਂ।
ਹਾਂ, ਨਹੀਂ ਪੈਂਦੀਆਂ ਕਾਰਨ
ਕਾਂਗਰਸ ਥੋੜ੍ਹੀ ਬਹੁਤੀ ਵੋਟ ਖਰੀਦ ਸਕਦੀ ਆ ਥੋੜ੍ਹੀ ਬਹੁਤੀ, ਪਰ ਵੋਟ ਕਿੱਥੋਂ ਐਰਕਾਂ ਪੈਣੀ ਵੋਟਾਂ ਨਾ ਨਾ ਆਪ ਨੂੰ ਕਿੱਥੋਂ, ਆਪ ਦਾ ਬਿਲਕੁਲ ਫੱਟੀ ਪੋਚੀ ਗਈ ਹੈ ਸਮਝ ਲਓ ਤੇ।
ਨਾ ਕਾਂਗਰਸ ਨੂੰ ਤੇ ਨਾ ਅਕਾਲੀਆਂ ਨੂੰ ਤੇ ਆਪ ਨੂੰ। ਅੱਛਾ, ਤੇ ਅਕਾਲੀਆਂ ਦੇ ਕਹਿੰਦੇ ਮਾਝੇ ਦੇ ਵਿੱਚ ਗੜ੍ਹ ਜਰਨੈਲ ਬੈਠਾ ਉਹਨਾਂ ਦਾ।
ਹਾਂਜੀ, ਜਰਨੈਲ ਬੈਠਾ ਬੈਠਾ ਰਵੇ, ਪਰ ਵੋਟਾਂ ਅਕਾਲੀਆਂ ਨੂੰ ਮੁਸ਼ਕਲ ਆ।
ਹਾਂ, ਮੁਸ਼ਕਲ ਆ।
ਹਾਂਜੀ।
ਅੱਛਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਤੇ ਕੀ ਲੱਗਦਾ ਮਾਹੌਲ ਪਿੰਡ ਦਾ ਕੀ ਕਹਿੰਦਾ ਜੀ?
ਨਹੀਂ, ਪਿੰਡ ਦੇ ਤੇ ਪਿੰਡ ਦੇ ਤੇ ਤਕਰੀਬਨ ਨੱਬੇ ਪਰਸੈਂਟ ਚਲੋ ਵੋਟ ਪੈ ਜੂਗੀ, ਬਾਕੀ ਬਾਹਰ ਦਾ ਤੇ ਆਪਾਂ ਕੋਈ ਕਹਿ ਨਹੀਂ ਸਕਦੇ ਇਹਦੇ ਬਾਰੇ, ਹੈ ਨਾ।
ਅੱਛਾ ਅੱਛਾ, ਦੇਣਗੇ ਸੱਤ ਲੱਖ ਦਾ ਲੋਕ ਹੈਂ?
ਹੂੰ ਹਾਂ, ਨਹੀਂ ਨਹੀਂ, ਉਹ ਪਿੰਡ ਦੇ ਤੇ ਅੱਗੇ ਵੀ ਸਹਿਯੋਗ ਦਿੰਦੇ ਸੀ ਉਹਨਾਂ ਨੂੰ, ਇਹ ਗੱਲ ਨਹੀਂ ਹੈਗੀ ਵੀ ਪਿੰਡ ਦੇ ਤੇ ਅੱਗੇ ਵੀ ਸਹਿਯੋਗ ਦਿੰਦੇ ਸੀ ਪੂਰਾ, ਤੇ ਬਾਕੀ ਆਪਾਂ ਬਾਹਰ ਦੇ ਬਾਰੇ ਕੁਝ ਕਹਿ ਨਹੀਂ ਸਕਦੇ ਹਨ।
ਹੂੰ। ਤੇ ਉਹ ਲੀਡਰ ਲੂਡਰ ਗੇੜੇ ਗੂੜੇ ਮਾਰਦੇ ਸੀ ਕਿ ਨਹੀਂ ਦੂਜੇ ਕਿਸੇ ਪਾਰਟੀਆਂ ਪੂਰਟੀਆਂ ਵਾਲੇ?
ਨਹੀਂ, ਅਜੇ ਤੱਕ ਨਹੀਂ ਕੋਈ, ਅਜੇ ਅਜੇ ਨਹੀਂ ਕੋਈ ਵੀ ਆਇਆ, ਅਜੇ ਤੱਕ ਨਹੀਂ ਕੋਈ ਵੀ ਆਇਆ।
ਅੱਛਾ।
ਬਾਕੀ ਆਉਣਾ ਆਉਣਾ ਕੀ ਇਹਨਾਂ ਨੇ ਸਵਾਰਨਾ ਤੇ ਕਿਸੇ ਨੇ ਕੁਛ ਹੈ ਨਹੀਂ, ਜਿਹੜੇ ਮਰਜ਼ੀ ਤੁਰੇ ਫਿਰਨ ਇਹਨਾਂ ਕੋਲ।
ਹੂੰ। ਤੇ ਡਿੰਪੇ ਤਾਂ ਬੜੀਆਂ ਵੋਟਾਂ ਪ- ਪਾ ਕੇ ਜਿਤਾਇਆ ਸੀਗਾ ਤੁਹਾਡੇ।
ਉਹ ਸਮਾਂ ਹੀ ਚਲੋ ਇਦਾਂ ਦਾ ਸੀ ਨਾ।
ਹਾਂ,
ਬਾਕੀ ਡਿੰਪੇ ਦੀ ਵੀ ਤੁਹਾਨੂੰ ਪਤਾ ਜਿੱਦਾਂ ਦਾ,
ਤੇ ਬੀਬੀ ਖਾਲੜਾ ਦਾ ਵੀ ਹਨਾ ਉਹ ਸੀਗਾ ਵੀ ਜਿਵੇਂ ਉਦੋਂ।
ਉਹਨੂੰ ਵੀ ਉਹ ਵੀ ਉਦੋਂ ਤੇ ਕਹਿੰਦੇ ਸੀ ਵੀ ਪੈ ਜਾਣੀਆਂ ਵੋਟਾਂ, ਪਰ ਪਈਆਂ ਤਾਂ ਨਹੀਂ ਤੁਹਾਡੇ ਸਾਹਮਣੇ ਹੈ ਨਾ।
ਹੂੰ।
ਬਾਕੀ ਕੋਈ ਕਹਿ ਨਹੀਂ ਸਕਦੇ ਲੋਕਾਂ ਬਾਰੇ।
ਤੇ ਭਗਵੰਤ ਮਾਨ ਦੇ ਕੰਮ ਕਰ ਕਿਵੇਂ ਲੱਗੇ ਫਿਰ ਜੀ ਦੋ ਸਾਲਾਂ ਦੇ?
ਉਹ ਗੱਲਾਂ ਜ਼ਿਆਦੀਆਂ ਕਰਦੇ, ਕਰਦ ਕੀਤਾ ਕੋਈ ਤਾਂ ਕੁਝ ਨਹੀਂ ਹੈਗਾ, ਸਾਡੇ ਹਿਸਾਬ ਨਾਲ ਕੁਝ ਨਹੀਂ ਕੀਤਾ ਨਾ।
ਉਹ ਤਾਂ ਅਸੀਂ ਬੜਾ ਕੁਝ ਕਰਤਾ ਸੀ।
ਉਹ ਕਹੀ ਜਾਂਦੇ ਆ ਨਾ।
ਹਾਂ।
ਬਾਕੀ ਜਿਹੜਾ ਲੋਕਾਂ ਨੂੰ ਕਹਿ ਕੇ ਇਹਨਾਂ ਨੇ ਹਜ਼ਾਰ ਰੁਪਈਆ ਮੰਨ ਲਓ
ਹਾਂ ਹਾਂ
ਵੀ ਦੇਵਾਂਗੇ ਜਿੱਦਾਂ ਜਨਾਨੀਆਂ ਨੂੰ, ਤੇ ਜਨਾਨੀਆਂ ਉਦੋਂ ਮੰਨ ਗਈਆਂ ਵੀ ਆਹੋ ਖਣੀ ਸੱਚੀ ਇਹਨਾਂ ਦੇ ਦੇ ਦੇਣਾ ਨੂੰ, ਤੇ ਉਹ ਨਹੀਂ। ਤੇ ਹੁਣ ਉਹ ਰਾਤੀ ਕਹਿਣ ਡਿਆ ਸੀ, ਰਾਤੀ ਕਹਿਣ ਡਿਆ ਸੀ ਮੈਂ ਉਹ ਕੰਮ ਕਰਨਾ ਵਾ ਜਿਹੜਾ ਪੱਕਾ ਚੱਲਦਾ ਰਹੂਗਾ, ਭਾਵੇਂ ਮੈਂ ਮੈਂ ਕਰਨ ਡਿਆ ਵਾਂ ਤਿਆਰੀ ਉਹਦੀ, ਕਹਿਣ ਡਿਆ ਸੀ ਰਾਤੀ ਟੀਵੀ 'ਚ।
ਹੂੰ ਹੂੰ ਹੂੰ
ਪਰ ਇਹ ਗੱਲਾਂ ਹੀ ਆ ਨਾ ਬਾਈ, ਸਰਕਾਰ ਦੇ ਪੱਲੇ ਤੇ ਕੋਈ ਹੈ ਨਹੀਂ।
ਹੂੰ
ਤਿੰਨ ਲੱਖ ਕਰੋੜ ਦੀ ਕਰਜ਼ਾਈ ਆ ਤੇ ਉੱਪਰ ਹੋ ਗਿਆ ਖਣੀ, ਤੇ ਉਹਦੇ ਨਾਲ ਕੀ ਹੋਣਾ ਫਿਰ?
ਬਿਲਕੁਲ ਬਿਲਕੁਲ।
ਇਦਾਂ ਹੀ ਮਤਲਬ ਗੱਲਾਂ ਬਾਤਾਂ 'ਚ ਹੀ ਕੰਮ 'ਚ ਰੱਖਣਾ ਉਹਨੇ, ਹੋਰ ਇਹਨਾਂ ਕੀ ਕਰਨਾ।
ਤੇ ਭਾਈ ਸਾਹਿਬ ਜੇ ਜਾਂਦੇ ਆ ਲੱਗਦਾ ਤਾਂ ਕੰਮ ਕਾਰ ਕਰਨਗੇ, ਉਮੀਦ ਹੈਗੀ ਹੈ?
ਵੇਖੋ ਇਹਨਾਂ ਨੇ ਤੇ ਫਿਰ ਆਪਣੇ ਸਿੱਖੀ ਬਾਰੇ ਜੋ ਵੀ ਉੱਥੇ ਮਤਲਬ ਬੋ- ਕਹਿਣਾ ਵਾ, ਤੇ ਬਾਕੀ ਆਪਾਂ ਇਹਦੇ ਬਾਰੇ ਕੋਈ ਕੀ ਕਹਿ ਸਕਦੇ ਹਾਂ ਆਪਾਂ, ਹੈ ਨਹੀਂ?
ਹੂੰ ਠੀਕ ਆ, ਧੰਨਵਾਦ।
ਹਾਂਜੀ ਠੀਕ।
ਤੇ ਕੀ ਲੱਗਦਾ ਜੀ ਵੋਟਾਂ ਦਾ ਮਾਹੌਲ ਮੂਲ ਆ?
ਮਾਹੌਲ ਤੇ ਅਜੇ ਸੰਗਤ ਦੇ ਸਿਰ ਤੇ ਹੀ ਆ ਸਾਰਾ ਕੁਝ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ, ਹਾਂ, ਸੰਗਤ ਦੇ ਸਿਰ ਤੇ ਹੀ ਆ ਸਾਰਾ ਕੁਝ।
ਤੇ ਤੇ ਕਿਵੇਂ ਤੁਹਾਡੇ ਪਿੰਡ ਦੇ ਤਾਂ ਫਿਰ ਅੰਮ੍ਰਿਤਪਾਲ ਭਾਈ ਆ, ਅੰਮ੍ਰਿਤਪਾਲ ਵੀ ਖੜੇ ਹੋਏ ਆ।
ਹਾਂਜੀ ਹਾਂਜੀ, Amritpal Singh ਭਾਜੀ ਹੋਏ ਖੜੇ, ਹਾਂਜੀ।
ਤੇ ਪਿੰਡ 'ਚ ਕਿਵੇਂ ਰਿਸਪੌਂਸ ਕਿਸ ਤਰ੍ਹਾਂ ਦਾ?
ਪਿੰਡ ਵੱਲੋਂ ਸਹਿਯੋਗ ਹੋਣ ਡਿਆ ਵਾ। ਹਾਂਜੀ ਹਾਂਜੀ, ਬਾਕੀ ਸੰਗਤ ਦਾ ਬਾਹਰੋਂ ਵੀ ਬਹੁਤ ਸਹਿਯੋਗ ਹੋਣ ਡਿਆ ਵਾ। ਹਾਂਜੀ।
ਕੀ ਲੱਗਦਾ?
ਬਹੁਤ ਮਹਾਰਾਜ ਦੀ ਮਿਹਰ ਹੋਊਗੀ, ਕਿਰਪਾ ਮਹਾਰਾਜ ਦੀ ਤੇ। ਹਾਂਜੀ।
ਤੇ ਅੱਗੇ ਆਉਂਦੇ ਆ ਐਮਪੀ ਕਦੇ ਆਏ ਹੋਏ ਆ ਕਿ ਨਹੀਂ, ਜਿਹੜੇ ਡਿੰਪਾ ਬਣੇ ਸੀ ਤੁਹਾਡੇ ਇੱਧਰੋਂ?
ਨਹੀਂ ਭਾਜੀ, ਇਹ ਅਜੇ ਤੱਕ ਤੇ ਕੋਈ ਆਇਆ ਨਹੀਂ ਗਾ ਪਿੰਡ, ਮਤਲਬ ਉਹ ਨਹੀਂ, ਕੋਈ ਨਹੀਂ ਆਇਆ ਅਜੇ ਤੱਕ ਤੇ।
ਹੂੰ
ਹਾਂਜੀ।
ਤੇ ਦੋ ਹੂੰ
ਕੱਲ੍ਹ ਹਾਂਜੀ, ਕੱਲ੍ਹ ਆਪਾਂ ਗਏ ਸੀ, ਮਤਲਬ ਕੱਢਿਆ ਸੀ ਇੱਥੇ ਇਲਾਕੇ 'ਚ ਮਾਰਚ, ਬਾਬਾ ਬਕਾਲੇ ਸਾਹਿਬ ਤੋਂ ਪਰੇ ਮਹਿਤੇ ਸਾਹਿਬ। ਹਾਂਜੀ।
ਤੇ ਬਾਈ ਕਿਵੇਂ ਦੋ ਸਾਲ ਲੱਗੇ ਫਿਰ ਸਰਕਾਰ ਦੇ?
ਇੱਦਾਂ ਦੇ ਵੇਖੋ ਜੀ, ਹੁਣ ਇਹ ਸਰਕਾਰ ਦਾ ਤੇ ਇੱਦਾਂ ਹੀ ਆ। ਹਾਂਜੀ।
ਭਗਵੰਤ ਮਾਨ ਕਹਿੰਦੇ ਕੰਮ ਬੜੇ ਕਰਾਤੇ ਅਸੀਂ।
ਸ ਭਗਵੰਤ ਮਾਨ ਸਾਹਿਬ ਹੋਣਾ ਚਲੋ ਕਰਾਏ ਕੰਮ ਤੇ, ਹਾਂਜੀ, ਚਲੋ ਹੋਏ ਆ, ਠੀਕ ਹੈ। ਹਾਂਜੀ ਹਾਂਜੀ।
ਤੇ ਉਹ ਲੱਗਦਾ ਹੈ ਵੀ ਐਤਕੀ ਅੰਮ੍ਰਿਤਪਾਲ ਦੇ ਹੈ।
ਮਹਾਰਾਜ ਹਾਂਜੀ ਕਰੂਗਾ ਮਿਹਰ, ਕਿਰਪਾ ਮਹਾਰਾਜ ਕਰੂਗਾ।
ਆਉਂਦੇ ਬਾਹਰ ਦੇ ਲੀਡਰ ਆਉਂਦੇ ਦੂਜੇ ਪਾਰਟੀਆਂ ਦੇ ਇੱਥੇ ਪਿੰਡ 'ਚ?
ਨਹੀਂ ਭਾਜੀ, ਅਜੇ ਤੱਕ ਤੇ ਕੋਈ ਨਹੀਂ ਆਇਆ ਜੀ।
ਤੇ ਪਿੰਡ ਦੇ ਜਿਹੜੇ ਲੀਡਰ ਸੀ ਦੂਜੇ, ਉਹ ਕੀ ਕਹਿੰਦੇ ਆ ਕਿ
ਉਹਨਾਂ ਦਾ ਉਹਨਾਂ ਦਾ ਤਾਂ ਕੋਈ ਹਜੇ ਤੱਕ ਮਤਲਬ ਕੋਈ ਲੀਡਰ ਲਾਡਰ ਤੇ ਕੋਈ ਵੀ ਨਹੀਂ ਆਇਆ ਅਜੇ ਤੱਕ।
ਹੂੰ
ਹਾਂਜੀ।
ਪਿੰਡ ਦਾ ਸਹਿਯੋਗ ਅੰਮ੍ਰਿਤਪਾਲ ਨਾਲ ਹੀ ਹੈ
ਸੰਯੋਗ ਹੈਗਾ ਵਾ, ਹਾਂਜੀ, ਪਿੰਡ ਦਾ ਹੈਗਾ ਸੰਯੋਗ ਨਾਲ, ਬਾਹਰ ਜ਼ਿਆਦਾ ਵਾ ਸਗੋਂ।
ਕਿ ਬਾਹਰ ਵੀ ਹੈਗੇ ਆ?
ਤੇ ਉਹ ਸੰਗਤ ਵਗੈਰਾ ਆਈ ਜਾਂਦੀ ਹੈ।
ਹਾਂਜੀ, ਸੰਗਤ ਆਈ ਜਾਂਦੀ। ਹਾਂਜੀ, ਆਹ ਬਾਹਰ ਹੁਣੇ ਆ ਗੱਡੀ ਕਾਫਲਾ ਨਿਕਲ ਕੇ ਚੱਲ ਗਿਆ ਵਾ, ਗੱਡੀਆਂ ਹੁਣੇ ਗਈਆਂ ਵਾ ਤੁਹਾਡੇ ਗਾੜੀ ਗਾੜੀ। ਹਾਂਜੀ।
ਠੀਕ ਹੈ ਬਾਈ, ਧੰਨਵਾਦ।
ਓਕੇ ਭਾਜੀ, Thank you.
ਐਤਕੀ ਜਿਵੇਂ ਭਾਈ ਅੰਮ੍ਰਿਤਪਾਲ ਵੀ ਉੱਠੇ ਤੁਹਾਡੇ ਪਿੰਡ ਦੇ ਐਮਪੀ ਚੋਣਾਂ ਨੂੰ ਲੈ ਕੇ, ਵੋਟਾਂ ਦਾ ਕੀ ਲੱਗਦਾ?
ਹੁਣ ਤਾਂ ਸਹੀ ਚਾਹੀਦਾ ਏ।
ਹਾਂਜੀ,
ਹੁਣ ਕਿਹੜੇ ਜਿੱਤਣਗੇ ਮੇਰੇ ਹਿਸਾਬ ਨਾਲ।
ਤੇ ਨਹੀਂ ਲੱਗਦਾ?
ਹਾਂ, ਇਹ ਹਿਸਾਬ ਨਾਲ ਲਸਣ।
ਤੇ ਕਿਵੇਂ ਰਿਸਪੌਂਸ ਆ ਪਿੰਡ ਪੁੰਡ ਦਾ?
ਠੀਕ ਆ, ਵਧੀਆ ਚਾਹੀਦਾ,
ਵਧੀਆ ਆਈ ਜਾਂਦਾ? ਤੇ ਕੀ ਕਹਿੰਦੇ ਆ ਪਿੰਡ ਵਾਲੇ, ਦੇਣਗੇ ਸਾਥ ਪੂਰਾ?
ਦੇਣਾ ਵੀ ਚਾਹੀਦਾ, ਦੇਣਾ ਵੀ ਚਾਹੀਦਾ।
ਹੈ? ਪਹਿਲਾਂ ਵੀ ਸਾਸੂ ਦਿੰਦੇ ਸੀ।
ਆ ਪਹਿਲੋਂ ਉਹਨਾਂ ਵਿਚਾਰੇ ਕਿਹੜਾ ਕੋਈ ਮਾੜਾ ਕੰਮ ਕੀਤਾ।
ਹਾਂ, ਤੇ ਨਸ਼ਾ ਨੁਸ਼ਾ ਦਾ ਕਿਵੇਂ ਰਿਹਾ ਪਹਿਲਾਂ, ਜਿਵੇਂ ਇੱਥੇ ਨਸ਼ਾ ਛਡਾਊ ਕੇਂਦਰ ਚੱਲਦਾ ਰਿਹਾ ਸੀਗਾ ਜੀ?
ਉਹ ਵੇਖੋ, ਇਹ ਗਰੀਬ ਆ ਜੀ, ਹੁਣ ਆਪਾਂ ਇਹਨਾਂ ਥੋੜ੍ਹਾ ਕਿਸੇ ਬਾਰੇ ਪਤਾ ਕਹਿ ਸਕਦੇ ਆਪਾਂ।
ਹੂੰ
ਹਾਂ, ਤੇ ਆਪਾਂ ਇਹ ਗੱਲ ਕਹਿੰਦੇ ਆ ਵੀ ਕਿਸੇ ਦਾ ਬੱਚਾ ਜਿਹੜਾ ਨਹੀਂ ਗਲਤ ਹੋਣਾ ਚਾਹੀਦਾ ਕਿਸੇ ਦਾ ਵੀ।
ਹੂੰ
ਚਲੋ ਠੀਕ ਹੈ ਜੀ।
ਠੀਕ ਹੈ ਬਈ।
ਤੇ ਇਦਾਂ ਲੱਗਦਾ ਜੀ ਵੀ ਕਾਂਗਰਸ ਨੇ ਬਾਜੀ ਮਾਰ ਜਾਣੀ ਆ।
ਅੱਛਾ।
ਕਿਉਂਕਿ ਅਕਾਲੀ ਧੜੇ ਦੀਆਂ ਵੋਟਾਂ ਦੋਵਾਂ ਗਣਾਂ ਵੰਡੀਆਂ ਜਾਣੀਆਂ।
ਅਕਾਲੀਆਂ ਦੇ ਪੰਥ 'ਚ ਵੰਡੀਆਂ ਜਾਣੀਆਂ।
ਹਾਂ।
ਅੱਛਾ।
ਤੇ ਅੱਗੇ ਵੀ ਉਹ ਕੰਮ ਹੋਇਆ ਖਡੂਰ ਸਾਹਿਬ ਹਲਕੇ ਤੋਂ।
ਹਾਂ।
ਇਹ ਮਤਲਬ ਦੋ ਲੱਖ ਤੇ ਕੋ ਹਜ਼ਾਰ ਵੋਟ ਪੈ ਗਈ ਬੀਬੀ ਖਾਲੜਾ ਨੂੰ, ਤੇ ਤਿੰਨ ਲੱਖ ਕੋ ਹਜ਼ਾਰ ਪੈ ਗਈ ਸੀਗੀ ਬੀਬੀ ਜਗੀਰ ਕੌਰ ਨੂੰ, ਤੇ ਚਾਰ ਲੱਖ ਤੇ ਖੁਨੀ ਬਵੰਜਾ ਹਜ਼ਾਰ ਰੁਪਈਆ ਡਿੰਪਾ ਸਾਹਿਬ ਨੂੰ ਪੈ ਗਈਆਂ ਸੀ।
ਹੂੰ
ਡੇਢ ਲੱਖ ਤੇ ਜਿੱਤਿਆ ਸੀ।
ਹਾਂ, ਇਹੋ ਕੰਮ ਹੋਣਾ ਜੀ।
ਅੱਛਾ।
ਹਾਂ।
ਤੇ ਦੂਜਾ ਆਮ ਆਦਮੀ ਪਾਰਟੀ।
ਇੱਕ ਬੰਦਾ ਇੱਕ ਬੰਦਾ ਖੜਦਾ ਨਾ, ਇੱਕ ਬੰਦਾ, ਜਿੱਦਾਂ ਅਕਾਲੀ ਦਲ ਜਾਂ ਸਾਡੇ ਪਿੰਡ ਦਾ ਭਾਈ Amritpal Singh ਖਾਲਸਾ ਵੀ ਖਲੋਤੇ ਆ, ਇੱਕ ਬੰਦਾ ਖੜਦਾ ਤੇ ਫੇਰ ਜਿੱਤ ਪੱਕੀ ਸੀ ਅਕਾਲੀਆਂ ਦੀ।
ਹਾਂ, ਹੂੰ ਹੂੰ
ਫੇਰ ਜਿੱਤ ਪੰਥਕ ਸੀਟ ਸੀ।
ਹਾਂ ਹਾਂ, ਫੇਰ ਜਿੱਤ ਪੱਕੀ ਸੀ। ਹੁਣ ਆ ਨਹੀਂ, ਆਮ ਆਦਮੀ ਪਾਰਟੀ ਦਾ ਨਾਂ ਨੂੰ ਘੱਟ ਆ ਜੀ।
ਅੱਛਾ।
ਹਾਂ।
ਆਮ ਆਦਮੀ ਪਾਰਟੀ ਦਾ ਨਾਂ ਨਹੀਂ ਗਾ? ਲਾਲਜੀਤ ਭੁੱਲਰ ਦਾ ਉਛਾਲਾ ਮਾਰਦਾ ਫਿਰਦਾ, ਕਹਿੰਦਾ ਜਿੱਤ ਜਾਣਾ
ਨਹੀਂ ਨਹੀਂ, ਹੈ ਨਹੀਂ ਗਾ।
ਨਹੀਂ ਜੀ, ਛਾਣਾ ਹੀ ਛਾਣਾ ਹੀ ਛਾਣਾ ਵਾ, ਮੁਸ਼ਕਲ ਆ।
ਐਤਕੀ।
ਸਾਲਾ ਹੀ ਆ।
ਉਹਨਾਂ ਕੰਮ ਨਹੀਂ ਨਾ ਭਾਜੀ ਚੰਗੇ ਕੀਤੇ।
ਉਹਦਾ ਕਹਿੰਦੇ ਕਿ ਬੱਲੇ ਬੱਲੇ ਕਰਾ ਦਿੱਤੀ ਐਤਕੀ।
ਨਹੀਂ ਨਹੀਂ,
ਉਹਦੇ ਬਿਆਨ ਹੀ ਗਲਤ ਦੇਈ ਜਾਂਦਾ ਵਾ,
ਐਮਐਲਏ ਉਹਨਾਂ ਦੇ ਕਿੰਨੇ ਆ? ਸੱਤ ਐਮਐਲਏ ਜਿੱਤੇ ਹੋਏ ਆ ਇਸ ਏਰੀਏ ਚੋਂ।
ਇਹ ਭਾਜੀ ਐਮਐਲਏ ਦੇ ਤੇ ਸਾਰੇ ਸਾਰੇ ਐਮਐਲਏ ਨੇ ਤੇ ਜਿੱਤੇ ਸੀ, ਸਿਮਰਨਜੀਤ ਸਿੰਘ ਮਾਨ ਫੇਰ ਜਿੱਤ ਗਿਆ ਸੀ
ਛੋਟੀਆਂ ਬਰਾਦਰੀਆਂ ਦੇ ਬਿਆਨ ਗਲਤ ਦਿੱਤੇ ਉਹਨੇ।
ਹਾਂ
ਸੰਗਰੂਰ ਤੋਂ। ਇਹ ਨਹੀਂ ਗੱਲ ਹੁੰਦੀ, ਲੋਕਾਂ ਦੇ ਮੂਡ ਬਦਲਣ ਦੀ ਗੱਲ ਆ ਨਾ।
ਮੂਡ ਬਦਲਣ ਦੀ ਗੱਲ ਵਾ।
ਹਾਂ।
ਜਿਹੜੀ ਕਾਂਗਰਸ ਦੀ ਵੋਟ ਆ, ਉਹ ਆ ਪੱਕੀ ਵੋਟ, ਉਹ ਕਾਂਗਰਸ ਨੂੰ ਪੈਣੀ ਆ।
ਅੱਛਾ।
ਉਹ ਵੋਟ ਬਦਲਦੀ ਬਹੁਤ ਔਖੀ ਆ ਜੀ।
ਹੂੰ ਮਤਲਬ ਕਿ ਉਹ ਉਹਨਾਂ ਦੀ ਪੱਕੀ ਰਹਿ ਗਈ, ਪੈਟ ਬੋਟ ਹੋ ਗਈ ਜਿਹੜੀ।
ਉਹ ਉਹ ਉਹਨਾਂ ਦੀ ਵੋਟ ਪੱਕੀ ਆ।
ਤੇ ਜੀਰਾ ਆ ਗਿਆ ਫਿਰ ਐਤਕੀ, ਚਿਹਰਾ ਕਿਉਂ ਬਦਲਦਾ?
ਭਾਜਪਾ ਦੀ ਪੱਕੀ ਆ।
ਕਿਤੇ ਕੰਮ ਕੁਮ ਡਿੰਪਾ ਵੀ ਨਹੀਂ ਆਇਆ ਐਤਕੀ।
ਨਹੀਂ, ਡਿੰਪੇ ਨੇ ਕੰਮ ਤੇ ਕੀਤੇ ਜੀ।
ਨਹੀਂ, ਕੰਮ ਕੀਤੇ ਆ
ਬਹੁਤ
ਅੱਛਾ।
ਜੀ ਆ ਸਾਡੇ
ਕੰਮ ਕੀਤੇ ਬਹੁਤ।
ਹਾਂ, ਆ ਸਾਡੇ ਪਿੰਡ ਦੀ ਆ ਵੀ ਸੜਕ ਪ੍ਰਧਾਨ ਮੰਤਰੀ ਯੋਜਨਾ 'ਚ ਪਵਾਈ ਉਹਨੇ ਬਹੁਤ
ਪਿੰਡ ਦੀ ਹੁਣ ਸੜਕ ਵਾ, ਪਵਾਈ ਆ।
ਸਾਡੀ ਬੈਗ ਆ, ਉਹ ਬੈਗ ਨੂੰ ਉਹਨਾਂ ਸੜਕ ਕੀਤੀ।
ਸੜਕ। ਡਿੰਪੇ ਨੇ ਤੇ
ਅੱਛਾ।
ਹਾਂਜੀ,
ਡਿੰਪੇ ਨੇ ਬਹੁਤ ਕੰਮ ਕੀਤੇ ਆ ਜੀ।
ਅੱਛਾ।
ਨਿੰਮ ਬਹੁਤ ਕੰਮ।
ਹਾਂ, ਬਾਕੀ ਸਾਡੇ ਪਿੰਡ ਦੀ ਤੇ ਬਹੁਤ ਮਤਲਬ ਬਹੁਤ ਮਦਦ ਕਰਦਾ ਉਹ।
ਸੱਜੀ ਬਾਂਹ ਸੀ ਸਾਡੀ ਡਿੰਪਾ।
ਤੇ ਛੱਡ ਗਿਆ ਮੈਦਾਨ ਐਤਕੀ, ਕੀ ਗੱਲ ਹੋ ਗਈ?
ਇਹ ਇਹਦੇ ਬਾਰੇ ਜੀ ਹੁਣ ਹਾਈ ਕਮਾਂਡ ਨੂੰ ਪਤਾ
ਉਹ
ਨਹੀਂ, ਉਹਨੇ ਦੋ ਹਜ਼ਾਰ
ਹੋਊ।
ਤੇ ਫਿਰ ਹਾਈ ਕਮਾਂਡ ਆ ਜੀ।
ਸਤਾਈ ਦੀ ਇਲੈਕਸ਼ਨ ਲੜਨੀ ਆ, ਉਹਨੇ ਕੋਈ ਮੰਤਰੀ ਬਣਨਾ ਤਕੜਾ।
ਹਾਂ, ਉਹ ਹਾਈ ਉਹਦੇ ਹਾਈ ਕਮਾਂਡ ਹਾਈ ਕਮਾਂਡ ਦਾ ਫੈਸਲਾ ਜੀ ਉਹਦੇ।
ਹਾਂ, ਮੰਤਰੀ ਬਣੂ ਤਕੜਾ, ਉਹ ਵਾਲੀ ਵਾਰਸ ਆ ਸਾਡਾ,
ਡਿੰਪੇ ਨੇ ਕੰਮ ਬਹੁਤ ਕੀਤੇ ਜੀ।
ਸਾਡੀ ਸੱਜੀ ਬਾਂਹ।
ਕੁਲਬੀਰ ਜੀਰਾ ਮਾਰ ਗਿਆ ਕਿਹੜਾ?
ਜੀਰੇ ਨੇ ਜੀ ਆਉਣਾ ਕੱਲ੍ਹ ਦਰਬਾਰ ਸਾਹਿਬ ਮੱਥਾ ਟੇਕਿਆ
ਜਿਹਦੇ ਆਉਣਾ ਵਾ ਕੱਲ ਦਰਬਾਰ ਸਾਹਿਬ ਮੱਥਾ ਟੇਕਿਆ, ਕੱਲ ਹੀ ਹਲੇ ਟਿਕਟ ਦਾ ਐਲਾਨ ਹੋਇਆ ਵਾ।
ਹੂੰ
ਤੇ
ਤੇ
ਦੋ ਤਿੰਨ ਦਿਨ ਹੋ ਗਏ।
ਜਿਹੜਾ
ਭਗਵੰਤ ਮਾਨ ਨੇ ਫਿਰ ਦੋ ਕੁ ਸਾਲਾਂ 'ਚ ਬਦਲਾਅ ਨਹੀਂ ਆਇਆ ਬਈ? ਉਹ ਤਾਂ
ਹਾਂਜੀ।
ਨਹੀਂ ਕੋਈ ਬਦਲਾਅ
ਕਹਿੰਦੇ ਬਦਲਾਅ ਆ ਗਿਆ ਪੂਰਾ।
ਉਦੋਂ ਕਹਿੰਦੇ ਨਸ਼ਾ ਖਤਮ ਕਰਤਾ ਘਰ ਘਰ।
ਮੈਂ ਨਾ ਬਹੁਤ ਕੀਤੇ ਹੈਗਾ, ਬਹੁਤ ਕੰਮ ਖਰਾਬ ਕੀਤੇ ਜਿੰਨੇ ਭਗਵੰਤ ਮਾਨ ਨੇ ਕੀਤੇ।
ਨਹੀਂ ਜੀ, ਨਸ਼ਾ
ਨਸ਼ਾ ਦੇ ਨਿੱਕੇ ਨਿੱਕੇ ਨਿਆਣੇ ਸਕੂਲੇ ਜਾਣ ਡੇ ਜਿਹੜੇ ਉਹ ਲਾਉਣ ਡੇ ਪਏ ਆ।
ਨਸ਼ਾ ਨਹੀਂ ਕੋਈ, ਨਸ਼ਾ ਕੋਈ ਨਹੀਂ ਬੰਦ ਜੀ ਨਸ਼ਾ।
ਨਸ਼ਾ ਕੋਈ ਬੰਦ
ਆ ਵੇਖੋ ਜਿਹੜੇ ਆ ਜ਼ੀਰੋ ਬੈਲੈਂਸ ਕਰਤੇ ਆ ਨਾ ਮੀਟਰ, ਉਹ ਵੀ ਕੰਮ ਖਰਾਬ ਕੀਤਾ ਇਹਨੇ।
ਹੂੰ
ਕਿਉਂ ਲੋਕੀ ਜਿਹੜੇ ਦਿਹਾੜੀ ਜਾਂਦੇ ਉਹ ਵੀ ਨਹੀਂ ਜਾਂਦੇ।
ਵੇਖੋ ਜੀ, ਅਸੀਂ ਵੀ ਇੱਕ ਨਾਰਮਲ ਘਰ ਤੋਂ ਆ, ਕੋਈ ਅਮੀਰ ਨਹੀਂ ਗੇ।
ਬਹੁਤ ਹਾਂ, ਅਮੀਰ ਨਹੀਂ, ਅਸੀਂ ਗਰੀਬ ਬੰਦੇ।
ਹੂੰ
ਇਹ ਬਹੁਤ ਫੈਸਲਾ ਗਲਤ ਲਿਆ ਜੀ। ਇੱਕ ਤੇ ਬਿੱਲ ਨਹੀਂ ਮਾਫ ਹੋਣਾ ਚਾਹੀਦਾ, ਇੱਕ ਬੀਬੀਆਂ ਦਾ ਬੱਸਾਂ ਦਾ ਕਿਰਾਇਆ ਨਹੀਂ ਮਾਫ ਹੋਣਾ ਚਾਹੀਦਾ।
ਹਾਂ ਹਾਂ ਹਾਂ,
ਉਹ ਤਾਂ ਬੀਬੀਆਂ ਕਹਿੰਦੀਆਂ ਹਜ਼ਾਰ ਹਜ਼ਾਰ ਹੋਰ ਚਾਹੀਦਾ ਤੁਸੀਂ ਕਹਿੰਦੇ।
ਨਹੀਂ ਨਹੀਂ ਜੀ, ਨਹੀਂ, ਉਹ ਕਿਰਾਇਆ ਘੱਟ ਕਰ ਦੇ।
ਵਾਹ ਵੀ ਵਾਹ। ਉਹਦੇ ਘਰੋਂ ਘਰ ਛੱਡ ਕੇ ਚੱਲ ਜਾਣਗੀਆਂ ਫਿਰ।
ਘੱਟ ਕਰ ਦਿੰਦੇ, ਅੱਧਾ ਕਰ ਦਿੰਦੇ।
ਇੱਕ ਇੱਕ ਮਿੰਟ, ਕਿਰਾਇਆ ਜੀ ਘੱਟ ਕਰ ਦੇ।
ਆਹੋ,
ਹੁਣ ਆਹ ਬੱਸਾਂ 'ਚ ਕਿਤੇ ਖਲੋਣ ਨੂੰ ਜਗ੍ਹਾ ਨਹੀਂ ਮਿਲਦੀ,
ਹਾਂਜੀ ਹਾਂਜੀ,
ਹਾਂ, ਤੇ ਬੀਬੀਆਂ ਘਰ ਛੱਡ ਜਾਣਗੀਆਂ।
ਬਹੁਤ ਬੁਰੀ ਹਾਲਤ ਵਾ।
ਤੇ ਛੱਡ ਜਾਣਾ ਜਦੋਂ ਆਪਾਂ ਐਸ ਕਰਾਈ
ਬੀਬੀਆਂ
ਹਾਂ,
ਆ।
ਚੰਡੀਗੜ੍ਹ ਨੂੰ ਚੜ ਜਾਂਦੀਆਂ।
ਲੱਤ ਤੋੜ ਕੇ ਗਈ ਆ ਮੇਰੀ ਜਨਾਨੀ, ਆਓ ਬੈਠੀ ਲਿੱਦੜਾਂ ਦੇ ਵਿੱਚ।
ਜਾ ਭੈਣ ਚੋਦਾ ਦੱਲਿਆ,
ਉਹ
ਹਾਂ,
ਐਵੇਂ ਨਾ ਆਖਿਆ ਕਰ ਸਾਲਿਆ, ਤੂੰ
ਉਹ ਨਾ ਜੀ,
ਵਾਹ ਬਈ ਵਾਹ।
ਤੇਰੀਆਂ ਕਰਤੂਤਾਂ ਨਾਲ ਜਨਾਨੀ ਗਈ ਆ।
ਉਹ ਜੀ ਗੱਲ ਏਦਾਂ ਨਾ, ਜਿੱਦਾਂ ਹੁਣ ਅੰਬਰ ਇਹ ਤੁਸੀਂ ਗਿਣ ਲਓ ਵੀ ਅੰਮ੍ਰਿਤਸਰ ਦਾ ਕਿਰਾਇਆ ਵਾ ਹੁਣ ਇੱਥੋਂ
ਹੂੰ, ਮੇਰੀਆਂ ਕਰਤੂਤਾਂ ਨਾਲ ਗਈ ਆ।
ਹੂੰ
ਪੰਤਾਲੀ ਜਾਂ ਪੰਜਾਹ ਰੁਪਈਆ ਮੇਰੇ ਖਿਆਲ 'ਚ ਬੱਸ ਦਾ, ਤੇ ਜੇ ਉਹ ਹੀ ਤੀਹ ਕਰ ਦਿੰਦੇ ਤੇ ਸੜਕ ਨੂੰ ਫਾਇਦਾ ਸੀ।
ਆਹ ਇਹਨਾਂ ਕੀ ਪੰਜਾਹ ਹੀ। ਹਾਂ, ਸਾਰਤ ਨੂੰ।
ਮਤਲਬ
ਤੁਹਾਡਾ ਕਹਿਣ ਦਾ ਮਤਲਬ ਸੀਗਾ ਵੀ ਪੂਰੀ ਖੁੱਲ੍ਹ ਨਹੀਂ ਹੋਣੀ ਚਾਹੀਦੀ,
ਪੂਰੀ ਖੁੱਲ ਕੇ
ਹੋਰ
ਸਵਾਇਆ ਕਰ ਦਿੰਦੇ।
ਸਵਾਇਆ ਕਰ ਦਿੰਦੇ, ਮਤਲਬ ਘੱਟ ਕਰਦੇ ਬੱਤੀ
ਸਵਾਇਆ
ਹਾਂ।
ਦੇ ਰੇਟ ਵੀ, ਜਿੱਦਾਂ ਚਲੋ ਚੰਨੀ ਸਾਹਿਬ ਨੇ ਕੀਤੇ ਹੀ, ਇਹ ਹੋਰ ਘਟਾ ਦਿੰਦੇ।
ਆ ਘਟਾ ਦਿੰਦੇ।
ਹੂੰ।
ਹਾਂਜੀ,
ਜੇ ਆਲ ਰਾਊਂਡ ਵੇਖੀਏ ਫਿਰ ਸਰਕਾਰ ਕਿਹੜੀ ਚੰਗੀ ਆ ਪੰਜਾਬ ਲਈ?
ਤੇ ਘਰ ਘਰ ਤੇ ਭੈਣ ਚੋ ਬੁੜੀਆਂ ਲੈ ਆਈਆਂ ਵਾ ਬੱਤੀ ਵਾਲੇ ਚੁੱਲ੍ਹੇ, ਭਾਵੇਂ ਬੱਤੀ ਦਾ ਲੱਗ ਜਾਣ, ਤੁਹਾਨੂੰ ਸਿੱਧੀ ਗੱਲ ਦੱਸੀਏ
ਸਰਕਾਰ ਸਭ ਤੋਂ ਵਧੀਆ
ਹੂੰ।
ਸਹੀ ਗੱਲ ਹੈ, ਇਹ ਤੇ ਗੱਲ
ਕਾਂਗਰਸੀ ਆ।
ਹੈਂ, ਉਹ ਭਾਵੇਂ ਭੈਣ ਚੋ ਕਰੰਟ ਲਾ ਕੇ ਮਰ ਜਾਣ ਵੀ ਬੱਤੀ ਫ੍ਰੀ ਆ ਜੀ ਛੇ ਸੌ ਯੂਨਿਟ।
ਸਹੀ ਆ। ਹਾਂ, ਨਹੀਂ ਤੇ ਆਹ ਤੇ ਗੱਲ ਸਹੀ ਕੀਤੀ,
ਹੂੰ।
ਤੇ ਬੱਤੀ ਚਲੋ ਮਤਲਬ ਬਿੱਲ ਜੇ ਆਪਾਂ ਰੋਟੀ ਰਾਟੀ ਖਾਂਦੇ ਆ, ਸਭ ਕੁਛ ਕਰਦੇ, ਜੇ ਪੰਜ ਸੱਤ ਸੌ ਰੁਪਈਆ ਮਹੀਨੇ ਦਾ ਬਿੱਲ ਵੀ ਆ ਜਾਏ ਤੇ ਕਿਹੜੀ ਗੱਲ ਸੀ।
ਹੂੰ।
ਇਹ ਤੇ ਗੱਲ ਸਹੀ
ਰੇਟ ਘੱਟ ਹੋਣੇ ਚਾਹੀਦੇ ਹਰ ਇੱਕ ਚੀਜ਼ ਦੇ, ਸਹੂਲਤ ਨਹੀਂ ਕੋਈ ਵੀ ਚਾਹੀਦੀ।
ਮਹਿੰਗਾਈ ਮਹਿੰਗਾਈ ਘਟਦੀ ਤਾਂ ਹੱਲ ਸੀਗਾ। ਹਾਂ।
ਹਾਂਜੀ, ਰੇਟ ਘੱਟ ਹੋਣੇ ਚਾਹੀਦੇ ਆ ਜੀ, ਮੁਫਤ ਖੋਰ ਕੋਈ ਬਿਲਕੁਲ ਬੰਦ ਹੋਣੀ ਚਾਹੀਦੀ ਆ, ਮਹਿੰਗਾਈ ਘੱਟ ਹੋਵੇ,
ਆ। ਮੁਫਤ ਜਿਹੜੀ ਆ ਨਾ, ਉਹ ਤੇ
ਹੂੰ।
ਮਹਿੰਗਾਈ ਘੱਟ ਹੋਵੇ।
ਕੰਮ ਖਰਾਬ ਕਰ ਦਿੰਦੀ।
ਹੂੰ।
ਸਾਡੇ ਤੇ ਇਹ ਵਿਚਾਰ ਆ ਜੀ। ਹੁਣ ਸਾਡੇ ਤੋਂ ਕਿਸੇ
ਆਹ
ਤੇ ਦੂਜਾ ਫਿਰ ਅੰਮ੍ਰਿਤਪਾਲ ਦੀ ਇੱਕ ਬਣ- ਬਣਦੀ ਗੱਲਬਾਤ ਦਿਸਦੀ ਹੈ ਕਿ ਨਹੀਂ?
ਚੰਗੇ ਵੀ
ਵੇਖੋ ਜੀ, ਜੇ ਤੇ
ਇਹਦੀ ਹੁਣ ਤੇ
ਕਿਰਪਾ ਹੋ ਜੂ ਮਹਾਰਾਜ ਦੀ ਆਪੇ ਹੀ, ਸੱਚੇ
ਖਲੋ ਗਿਆ ਤੇ ਮਹਾਰਾਜ ਕਿਰਪਾ ਕਰੂਗਾ,
ਇਹ ਤੇ ਜੀ ਹੁਣ
ਪਾਤਸ਼ਾਹ, ਉਹ ਬਾਬਾ ਕਾਲਾ ਮਿਹਰ ਕਰਨ ਵਾਲਾ ਸਾਡਾ।
ਬਣੂਗਾ।
ਹਾਂਜੀ ਵੋਟ ਤੇ ਇਹਨੂੰ ਪੈ ਜਾਣੀ, ਕਾਫੀ ਵੋਟ ਪੈ ਜਾਣੀ ਅੰਮ੍ਰਿਤਪਾਲ ਨੂੰ।
ਹੂੰ।
ਕਾਫੀ ਵੋਟ ਪੈਣੀ ਆ।
ਬਹੁਤ ਪਊਗੀ ਵੋਟ।
ਹਾਂ।
ਪਰ ਉਹ ਤੁਹਾਨੂੰ ਉਹ ਕਾਰਨ ਦੱਸਿਆ ਵੀ ਕਿਤੇ ਇੱਕ ਖਲੋਂਦਾ ਫਿਰ ਤੇ ਪੱਕੀ ਜਿੱਤ ਸੀ,
ਹੂੰ
ਹੂੰ।
ਜੇ ਅਕਾਲੀ ਦਲ ਹੀ ਮੈਦਾਨ ਛੱਡ ਜਾਂਦਾ
ਹੂੰ।
ਹਾਂ,
ਚਲੋ ਇਹਨੂੰ ਖਿਲਾਰ ਦਿੰਦੇ ਫਿਰ ਤੇ
ਬਲਟੋਏ ਨੂੰ ਨਾ
ਉਹਨਾਂ ਵੋਟਾਂ ਖਰਾਬ ਕਰਨੀਆਂ ਜੀ।
ਪੱਕੀ ਜਿੱਤ ਸੀ।
ਖਿਲਾਰ ਦੇ।
ਤੇ ਹੁਣ ਤੇ ਨਾ ਛੱਛੋ ਪੰਜੇ 'ਚ ਕੰਮ ਹੋ ਗਿਆ, ਅੱਗੇ ਪਿਛਲੀ ਵਾਰੀ ਹੋਇਆ ਵਾ ਨਾ,
ਚਲੋ
ਹੂੰ।
ਜੇ ਦੋਨਾਂ ਦੀਆਂ ਵੋਟਾਂ ਬੀਬੀ ਜਗੀਰ ਕੌਰ ਦੀਆਂ ਤੇ ਇਹਦੀਆਂ ਵੋਟਾਂ ਵੇਂਦੇ
ਸਹੀ, ਠੀਕ ਹੈ।
ਖਾਲੜਾ
ਖਾਲੜਾ ਦੀਆਂ ਤੇ ਪੰਜ ਲੱਖ ਤੋਂ ਉੱਪਰ ਹੀ।
ਹੂੰ। ਹਾਂ, ਸੀਗੀਆਂ, ਸਹੀ ਆ।
ਹਾਂਜੀ, ਤੇ ਇਹ ਵੀ ਇੱਕ ਇੱਕ ਹੁੰਦਾ ਤੇ ਪੱਕੀ ਹੀ ਜਿੱਤ।
ਹੂੰ।
ਪੱਕੀ ਜਿੱਤ ਹੀ।
ਹਾਂਜੀ,
ਠੀਕ ਹੈ। ਤਾਂ ਨਸ਼ਾ ਨੁਸ਼ਾ ਖਤਮ ਹੈ ਫਿਰ ਇੱਧਰੋਂ
ਨਹੀਂ ਜੀ ਨਸ਼ਾ ਕੋਈ ਖਤਮ
ਨਹੀਂ, ਨਸ਼ਾ ਤਾਂ ਸਾਡੇ ਪਿੰਡ
ਨਸ਼ਾ ਤਾਂ ਇਦਾਂ ਹੀ ਆ ਭਾਜੀ, ਤੁਹਾਨੂੰ
ਨਹੀਂ ਸ਼ਰਿਆਂ।
ਸ਼ਰੇਆਮ ਚੱਲਣ ਡਿਆ ਵਾ।
ਪਤਾ ਖਤਮ ਹੋਣੇ, ਜਿਹਦੇ ਇੱਕ ਰਾਂ ਸੰਗ 'ਚ ਚੱਲ ਗਿਆ ਉਹ ਨਹੀਂ ਛੱਡ ਸਕਦਾ।
ਉਹ ਰੋਹੀ ਦਾ ਘਰ ਵਾ, ਉਹ ਜਨਾਨੀ ਵੇਚਣ ਡਈ ਆ, ਉਹ ਆਂਦੀ ਜਿਹਦੇ ਪੱਟਾਂ ਜ਼ੋਰ ਉਹ ਵੇਚਦੇ ਆ।
ਐਸ ਪਿੰਡ 'ਚ,
ਹਾਂ, ਸਾਡੇ ਪਿੰਡ ਵਿੱਚ ਵਿਕਣ ਡਿਆ। ਚਲੋ ਤੁਹਾਨੂੰ ਘਰ, ਹਾਂ, ਘਰ ਵਿਖਾਉਂਦੇ ਤੁਹਾਨੂੰ।
ਜੱਲੂਪੁਰ?
ਉਹ ਇੱਕ ਨਸ਼ਾ ਭਾਊ, ਗੋਲੀਆਂ, ਗੋਲੀ, ਛਿੱਕਾ, ਸਮੈਕ ਸਭ ਕੁਝ ਵਿਕਣ ਡਿਆ ਵਾ।
ਹੂੰ।
ਬੇੜਾ ਹੀ ਗਰਕ ਕੀਤਾ, ਬੁਰਾ ਹਾਲ ਬੌਂਕੇ ਦਿਹਾੜੇ।
ਬੇੜਾ ਹੀ ਗਰਕ ਹੋ ਗਿਆ ਸਾਡੇ ਪਿੰਡ ਦਾ ਤੇ।
ਅੱਛਾ, ਨਸ਼ੇ ਵਾਲੇ ਤਰਾਹ ਤਰਾਹ ਕਰੀ ਜਾਂਦੀ ਦੁਨੀਆ।
ਹਾਂ, ਬਹੁਤ ਨਸ਼ਾ।
ਹਾਂਜੀ,
ਤਰਾ ਤਰਾ ਕੀ, ਪੁਲਿਸ ਵੀ ਨੀ ਉਹਨਾਂ ਨੂੰ ਫੜਦੀ।
ਮੈਂ ਨਾ ਵੀ ਸਾਡੇ ਪਤਾ ਨਹੀਂ ਕਿੰਨੇ ਕੁ ਮੁੰਡੇ ਮਰ ਗਏ ਪਿੰਡ ਦੇ।
ਅੱਛਾ,
ਪੰਦਰਾਂ ਦਿਨੀ ਜ਼ਮਾਨਤ ਤੇ ਆ ਗਿਆ ਮੁੰਡਾ, ਉਹ
ਵੇਚਣ ਵਾਲਾ।
ਵੇਚਣ ਵਾਲਾ ਪੰਦਰਾਂ ਦਿਨੀ ਜ਼ਮਾਨਤ ਤੇ ਆ ਗਿਆ ਵਾ।
ਓਏ ਉਹਦੇ ਪਿੱਛੇ ਹੱਥ ਹੋਊ ਕਿਸੇ ਦਾ ਵੱਡੇ ਦਾ, ਮੰਤਰੀ ਲੋਕ ਹੀ ਕਰਾਉਂਦੇ, ਹੋਰ ਕੌਣ ਕਰਾਉਂਦਾ?
ਹੂੰ।
ਉਹ ਨਲੇ ਦੇ ਸੱਤੇ ਉਹਨਾਂ ਦੇ ਲਾਗੇ ਵੇਚਣ ਡਏ ਆ ਭੁਆਣ ਵਾਲੇ, ਉਹਨਾਂ ਨੂੰ ਪਿੰਡੋਂ ਮਤਾ ਪਾ ਕੇ ਕੱਢਿਆ ਵਾ ਉਹਨਾਂ ਨੂੰ।
ਪਤਾ ਮੈਂ ਦੁੱਧ ਪਾਉਣਾ ਉੱਥੇ, ਮੈਂ ਦੁੱਧ ਦਿੰਦਾ, ਸਾਨੂੰ ਕੀ ਲੋੜ ਆ ਬਈ? ਚਾਰ ਚਾਰ ਪੰਜ ਪੰਜ ਗੱਡੀਆਂ ਰੱਖੀਆਂ ਤੇ ਉਹ ਇਸੇ ਕਰਕੇ ਰੱਖੀਆਂ।
ਚੌਹਾਨ ਪਿੰਡ ਵਾ
ਹਾਂ,
ਹੂੰ।
ਮੱਲੀਆਂ ਲੱਗੇ, ਤੇ ਉੱਥੋਂ ਮਤਾ ਪਾ ਕੇ ਉਹਨਾਂ ਨੂੰ ਕੱਢਿਆ ਗਿਆ ਵਾ ਪਿੰਡ ਚੋਂ।
ਹੂੰ।
ਪੰਚਾਇਤ ਨੇ ਪੈਸੇ ਥਾਂ ਦੇ ਦੇ ਕੇ ਭਰ ਕੇ ਪਿੰਡੋਂ ਕੱਢਿਆ, ਤੇ ਸਾਡੇ ਪਿੰਡ ਆਣ ਕੁੜੀਆ ਡੇਰਾ ਲਾਇਆ ਤੇ
ਤੇ ਤੁਸੀਂ ਵੀ ਕੱਢ ਦੋਗੇ, ਤੁਸੀਂ ਕੀ ਕਰਦੇ ਆ ਨਹੀਂ ਬਈ?
ਹੂੰ।
ਸ਼ਰੇਆਮ ਕੁੜੀਆਂ ਬੁੜੀਆਂ ਵੇਚੀ ਜਾਂਦੀਆਂ ਉਹਨਾਂ ਦੀਆਂ।
ਹਾਂ, ਵਿੱਚ ਹੀ ਜਾਂਦੀਆਂ ਵਾ।
ਹੂੰ। ਕਹਿੰਦੇ ਇੱਥੇ ਵੀ ਮੁੰਡਾ ਮਰਿਆ ਚੌਦਾਂ ਪੰਦਰਾਂ ਸਾਲ ਦਾ ਥੋੜੇ ਦਿਨ
ਹਾਂ, ਮਰਿਆ ਜੀ ਮਰਿਆ,
ਮਰਿਆ ਜੀ ਥੋੜੇ ਦਿਨ ਹੋਏ ਨਸ਼ੇ
ਨਸ਼ੇ ਨਾਲ ਹੈ,
ਜੱਟਾਂ ਦਾ ਸੀ।
ਟੀਕਾ।
ਨਸ਼ੇ ਨਾਲ।
ਜ਼ਿਮੀਂਦਾਰਾਂ ਦਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ,
ਮਾੜੀ
ਆਵੇ ਇੱਥੇ ਨਾਲ ਹੀ ਗਾਂਹ ਜਾ ਕੇ ਘਰ ਆ ਉਹਨਾਂ ਦਾ।
ਉਹਦਾ ਵਿਚਾਰਾ ਉਹ ਉਹਦੇ ਘਰਦਿਆਂ ਨੇ ਬਹੁਤ ਕੋਸ਼ਿਸ਼ ਕੀਤੀ ਜੀ ਵਿਚਾਰਿਆਂ ਨੇ।
ਇਕੱਲਾ ਹੀ ਸੀਗਾ?
ਨਹੀਂ, ਇੱਕ ਭਰਾ,
ਨਹੀਂ, ਦੋ ਭਰਾ ਸੀ।
ਨਹੀਂ, ਦੋ ਇੱਕ ਭਰਾ ਦਾ।
ਅੱਛਾ।
ਇੱਕ ਭੈਣ ਵਾ ਤੇ ਦੋ ਭਰਾ ਸੀ। ਉਹਦਾ ਪਿਓ ਬਹੁਤ ਸ਼ਰੀਫ ਬੰਦਾ, ਸਾਰਾ ਪਰਿਵਾਰ ਹੀ ਸ਼ਰੀਫ ਆ ਜੀ।
ਹੂੰ।
ਉਹਨਾਂ ਦਾ ਪਹਿਲਾਂ ਵੀ ਇੱਕ ਮੁੰਡਾ ਮਰਿਆ ਸੀ, ਉਹ ਉਹ ਟੀਕਾ ਲਾ ਕੇ।
ਓ ਹੋ ਹੋ।
ਉਹ ਜੇ ਇਹ ਉਹ ਇਹਦਾ ਬਿੱਕਾ ਕੀ ਚਾਚੇ ਦਾ ਜੀ ਲੱਗਦਾ ਪੁੱਤ ਸੀ ਨਾ, ਚੰਦ ਚੰਦ ਦਾ ਮੁੰਡਾ ਸੀ।
ਆਹੋ ਆਹੋ, ਚੰਦ ਦਾ ਮੁੰਡਾ ਸੀ।
ਤੇ ਆਹੋ, ਤੇ ਹੁਣ ਸੁਰ ਚੰਦ ਦੇ ਮੁੰਡੇ ਬਿੱਕਾ ਮਰਿਆ ਸੀ।
ਅੱਛਾ ਅੱਛਾ, ਇੱਕ ਤਾਂ ਰਾਜੂ ਆ, ਚੰਦੇ ਵੀ ਦੋ ਸੀ। ਅੱਛਾ, ਆਹ ਦੋ ਸੀ ਮੁੰਡੇ ਉਹਦੇ, ਠੀਕ।
ਹਾਂ, ਤੇ ਸਾਡੇ ਪਿੰਡ ਦੇ ਪੰਜ ਛੇ ਮੁੰਡੇ ਨਸ਼ੇ ਦੀ ਭੇਟ ਚੜ੍ਹ ਗਏ ਜੀ। ਇੱਕ ਮੇਰਾ ਭਰਾ ਚੜਿਆ, ਹਾਂਜੀ।
ਅੱਛਾ, ਥੋੜੇ ਚਿਰ ਚ ਹੀ?
ਆ ਥੋੜੇ ਚਿਰ 'ਚ ਹੀ ਲਗਾਤਾਰ। ਇੱਕ ਆਹ ਖਾਲ ਤੇ ਪਿਆ ਸੀ ਮੁੰਡਾ ਵਿਚਾਰਾ ਨੌਜਵਾਨ, ਉਹ ਵੀ ਨਸ਼ੇ ਨਸ਼ੇ ਦਾ ਟੀਕਾ ਲਾ ਕੇ।
ਹੂੰ, ਇੰਨਾ ਬੁਰਾ ਹਾਲ ਆ।
ਹੁਣ
ਬੁਰਾ ਹਾਲ ਵਾ।
ਮਾਝਾ ਤਾਂ ਕਹਿੰਦੇ ਜਰਨੈਲਾਂ ਦੀ ਧਰਤੀ ਤੇ ਨਸ਼ੇ 'ਚ ਡੇਗ ਲਿਆ ਹੈ।
ਜਰਨੈਲਾਂ ਧਰਤੀ ਆ, ਪਰ ਸਾਡੇ ਪਿੰਡ ਦੀ ਪੰਚਾਇਤ ਵੀ ਹੈ ਨਹੀਂ ਗੀ।
ਹਾਂ ਹਾਂ।
ਹੈ ਨਹੀਂ, ਹੈ ਨਹੀਂ, ਕਾਹੇ ਜੋਗੀ ਪੰਚਾਇਤ ਨਹੀਂ।
ਹੂੰ
ਸਰਪੰਚ ਦੇ ਘਰ ਦੇ ਸਾਹਮਣੇ ਨਸ਼ਾ ਵਿਕਣ ਡਿਆ ਵਾ।
ਇਹ ਤੇ ਕੋਈ ਧਾਕ ਪਾਵੇ ਨਾ ਅਫਸਰ ਬੰਦਾ ਆਣ ਕੇ, ਫੇਰ ਇਹਨਾਂ ਦਾ ਹੋ ਸਕਦਾ ਮਸਲਾ ਹੱਲ।
ਹੂੰ।
ਜਿੱਦਾਂ ਤੁਸੀਂ ਅਫਸਰ ਬੰਦੇ ਆਏ ਆ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ।
ਹਾਂ।
ਮਾਹੌਲ ਆ ਬਾਪੂ ਵੋਟਾਂ ਦਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਮਾਹੌਲ ਦੇ ਵਿੱਚ ਸੌ ਪਰਸੈਂਟ Amritpal Singh ਜੀ ਦੀ ਵੇਵ ਚੱਲਣ ਰਹੀ ਆ। ਉਹਦੇ ਸਬੰਧ 'ਚ ਮੈਂ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਸਮੂਹ ਵਿਰਸਾ ਵਾਰਸ ਪੰਜਾਬ ਪਾਰਟੀ ਨੂੰ। ਜਿਵੇਂ ਉੱਨੀ ਸੌ ਉਨਾਨਵੇਂ ਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਜਿਨ੍ਹਾਂ ਜਿਨ੍ਹਾਂ ਉਮੀਦਵਾਰਾਂ ਦੀ ਹਮਾਇਤ ਕੀਤੀ, ਉਹ ਸਾਰੇ ਜਿੱਤ ਗਏ। ਉਸ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਇਸ ਪਾਵਰ ਦਾ ਪਤਾ ਹੀ ਨਹੀਂ ਸੀ। ਦੂਜੀਆਂ ਪਾਰਟੀਆਂ ਦੇ ਬੰਦੇ ਜਿੱਤ ਗਏ, ਜਿਵੇਂ ਕਾਂਸ਼ੀ ਰਾਮ ਵਰਗੇ। ਹੁਣ ਵੀ ਉਸੇ ਤਰ੍ਹਾਂ ਦੀ ਹੀ ਵੇਵ ਹੈ। ਮੈਂ ਚਾਹੁੰਦਾ ਹਾਂ ਕਿ ਵਾਰਸ ਪੰਜਾਬ ਵਾਰਸ ਪਾਰਟੀ ਦੇ ਵਾਰਸ ਪੰਜਾਬ ਪਾਰਟੀ ਦੇ ਜਿੰਨੇ ਵੀ ਮੈਂਬਰ ਆ, ਸਾਰੀਆਂ ਸੀਟਾਂ 'ਤੇ ਖਲੋਣ, ਤੇ ਤਾਂ ਜੋ ਆਪਾਂ ਵੱਧ ਤੋਂ ਵੱਧ ਆਪਣੀਆਂ ਸੀਟਾਂ ਲੈ ਕੇ ਤੇ ਆਪਣੇ ਵਾਰਸ ਪੰਜਾਬ ਦੇ ਵਾਰਸ ਬਣ ਸਕੀਏ।
ਤੁਹਾਡਾ ਹਲਕਾ ਵੀ ਇੱਧਰ ਹੀ ਆਉਂਦਾ ਖਡੂਰ ਸਾਹਿਬ ਚ?
ਹਾਂ, ਮੈਂ ਹਾਂਜੀ ਮੈਂ ਜੰਡਿਆਲਾ ਗੁਰੂ ਤੋਂ ਹਾਂ ਜੀ।
ਅੱਛਾ, ਤੇ ਕੀ ਆ ਹਿਸਾਬ ਕਿਤਾਬ ਕੀ ਆ ਇੱਥੇ, ਕੌਣ ਜਿੱਤ ਰਿਹਾ?
ਉੱਥੇ ਉੱਥੇ ਸੌ ਪਰਸੈਂਟ ਜਿਹੜੀ ਵੇਵ ਆ, ਕੇਵਲ ਤੇ ਕੇਵਲ ਅੰਮ੍ਰਿਤਪਾਲ ਦੀ ਚੱਲ ਰਹੀ ਆ।
ਇਹ ਵਿਰਸਾ ਸਿੰਘ ਵਲਟੋਹਾ ਹੋਰੀ ਕਹਿੰਦੇ ਅਸੀਂ ਪੰਥ ਲਈ।
ਉਹ ਜ਼ੀਰੋ ਆ, ਉਹ ਤੇ ਲੋਕ ਮਣ ਮਣ ਪੱਕੇ ਦੀ ਗਾਲ ਕੱਢਣ ਡਏ ਆ।
ਵਲਟੋਹੇ ਨੂੰ?
ਹਾਂਜੀ,
ਕਾਰਨ?
ਕਾਰਨ ਉਹਦੀਆਂ ਕਰਤੂਤਾਂ।
ਹੂੰ
ਉਹ ਤੇ ਜਾ ਕੇ ਬੀਬੀ ਜੀ ਨੂੰ ਉੱਥੇ ਮਿਲਿਆ ਇੱਕ ਦਿਨ, ਜਿੱਥੇ ਧਰਨਾ ਲੱਗਾ ਸੀ, ਉੱਥੇ ਜਾ ਕੇ ਉਹਨੇ ਆਖਿਆ ਵੀ ਮੈਨੂੰ ਲੋਕ ਗਾਲਾਂ ਬੜੀਆਂ ਕੱਢਦੇ, ਇਹਨਾਂ ਨੂੰ ਆਖੋ ਵੀ ਬੰਦ ਕਰਨ।
ਹੂੰ
ਤੇ ਉਹ ਕਹਿੰਦੇ, ਬੀਬੀ ਜੀ ਜਾਂ ਬਾਕੀ ਕਹਿਣ ਲੱਗੇ ਵੀ ਇਹ ਸਾਡਾ ਕੀ ਦੋਸ਼ ਹੈ, ਤੁਸੀਂ ਲੋਕਾਂ ਨੂੰ ਆਖੋ, ਅਸੀਂ ਤਾਂ ਨਹੀਂ ਤੁਹਾਨੂੰ ਗਾਲਾਂ ਕੱਢਣ ਡਏ।
ਹੂੰ ਹੂੰ ਅੱਛਾ,
ਹਾਂਜੀ, ਤੇ ਬਾਕੀ ਤੁਸੀਂ ਸਾਰਾ ਇਲਾਕਾ ਜਿੱਥੇ ਮਰਜ਼ੀ ਚੱਲ ਜਾਓ, ਤੁਹਾਨੂੰ ਇਹੋ ਹੀ ਵੇਵ ਮਿਲੂਗੀ ਕਿ ਅੰਮ੍ਰਿਤਪਾਲ, ਅੰਮ੍ਰਿਤਪਾਲ, ਬਸ ਜਿੰਦਾਬਾਦ।
ਅੰਮ੍ਰਿਤਪਾਲ। ਤੇ ਕਾਗਜ਼ਾਂ 'ਚ ਕੋਈ ਵਿਘਨ ਤਾਂ ਨਹੀਂ ਪੈਂਦਾ?
ਵੇਖੋ ਜੀ, ਇਹਦੇ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਜਿਹੜੇ ਰਾਜਦੇਵ ਜੀ ਐਮ ਪੀ ਸਾਹਿਬ, ਉਹਨਾਂ ਦੇ ਵਰਡਿੰਗ ਸੁਣੀ ਆ ਵੀ ਮਤਲਬ ਹੀ ਕੋਈ ਨਹੀਂ ਕਿ ਸਾਡੇ ਪੇਪਰ ਜਿਹੜੇ ਆ ਉਹ ਕੈਂਸਲ ਹੋ ਜਾਣ।
ਹੂੰ
ਉਹ ਕਹਿੰਦੇ ਸਾਡੇ ਹੰਡਰਡ ਪਰਸੈਂਟ ਪੇਪਰ ਜਿਹੜੇ ਉਹ ਸਹੀ ਹੋਣਗੇ, ਕੋਈ ਚੱਕਰ ਨਹੀਂ ਸਾਨੂੰ।
ਤੁਸੀਂ ਵੀ ਐਸੇ ਏਰੀਏ ਤੋਂ ਵੀਰੇ?
ਹਾਂਜੀ ਹਾਂਜੀ।
ਕੀ ਹਿਸਾਬ ਕਿਤਾਬ ਵੋਟਾਂ ਦਾ ਫਿਰ ਇੱਧਰ?
ਹਾਂਜੀ, ਵਧੀਆ ਜੀ, ਬਹੁਤ ਵਧੀਆ।
ਅੱਛਾ, ਕੌਣ ਜਿੱਤ ਰਿਹਾ ਫਿਰ?
ਹਾਂਜੀ, ਭਾਈ ਅੰਮ੍ਰਿਤਪਾਲ ਜੀ।
ਹਾਂ, ਜਿੱਤ ਰਹੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੰਡਰਡ ਪਰਸੈਂਟ।
ਤੁਹਾਡਾ ਹਲਕਾ ਕਿਹੜਾ ਪੈਂਦਾ?
ਆਪਣਾ ਬਾਬਾ ਕਾਲਾ ਜੀ।
ਬਾਬਾ ਬਕਾਲੇ ਚ ਕੀ ਹਿਸਾਬ ਕਿਤਾਬ ਆ?
ਬਹੁਤ ਵਧੀਆ ਰਿਸਪੋਂਸ।
ਅੱਛਾ,
ਹਾਂ ਹਾਂ, ਹੰਡਰਡ ਪਰਸੈਂਟ ਆ ਜੀ।
ਤੁਰੇ ਫਿਰਦੇ ਹੋ ਗਏ ਇੱਥੇ ਕੰਮਾਂ ਦਾ ਇੰਜ ਕੀ ਆ, ਲੋਕ ਕੀ ਕਹਿੰਦੇ ਆ?
ਲੋਕ ਜਿਹਨੂੰ ਪੁੱਛੋ ਬਸ ਭਾਈ ਅੰਮ੍ਰਿਤਪਾਲ ਜੀ, ਭਾਵੇਂ ਸੋਸ਼ਲ ਮੀਡੀਆ ਤੇ ਵੇਖ ਲਓ, ਭਾਵੇਂ ਗਰਾਊਂਡ ਲੈਵਲ ਤੇ ਵੇਖ ਲਓ, ਚਾਰੇ ਪਾਸੇ ਆਪਣਾ ਭਾਈ ਅੰਮ੍ਰਿਤਪਾਲ ਭਾਈ ਸਭ ਦਾ ਹੀ ਆ।
ਹੂੰ ਹੂੰ ਪਾ ਦੇਣਗੇ ਸਾਰੇ ਹਲਕੇ ਵੋਟ ਇੱਥੇ ਨੌ ਦਿਨਾਂ ਹੀ?
ਹਾਂਜੀ। ਹਾਂਜੀ, ਵੇਖੋ ਹੁਣ ਬਾਕੀ ਲੋਕ ਕਹਿ ਤੇ ਰਹੇ ਆ।
ਕੀ ਉਹ ਕਪੂਰਥਲਾ ਏਰੀਆ ਕੀ ਕਹਿੰਦਾ?
ਕਪੂਰਥਲੇ ਵਾਲਿਆਂ ਨਾਲ ਵੀ ਹੋਈ ਸੀ ਗੱਲ, ਉਹ ਕਹਿੰਦੇ ਥੋੜ੍ਹਾ ਪ੍ਰਚਾਰ ਦੀ ਲੋੜ ਆ, ਬਾਕੀ ਸਾਇਲੈਂਟ ਵੋਟ ਕਹਿੰਦੇ ਉੱਧਰ ਹੈਗੀ ਆ ਕਾਫੀ।
ਹੂੰ
ਹਾਂ, ਬਾਕੀ ਦੇਖਦੇ ਆ ਜੋ।
ਠੀਕ ਹੈ ਜੀ, ਧੰਨਵਾਦ।